ਉੱਨੀ ਸੌ ਤੋਂ ਵੱਧ ਪਿੰਡ ਜਿਹੜੇ ਇਹਨਾਂ ਜ਼ਿਲ੍ਹਿਆਂ ਵਿੱਚ ਪੈਂਦੇ ਨੇ, ਉਹ ਉਹ ਸਾਰੇ ਦੇ ਸਾਰੇ ਹੜ੍ਹਾਂ ਦੇ ਕਾਰਨ ਡੁੱਬ ਚੁੱਕੇ ਨੇ, ਫਸਲਾਂ ਦਾ ਨੁਕਸਾਨ ਹੋ ਚੁੱਕਿਆ ਹੈ, ਤਰਤਾਲੀ ਮੌਤਾਂ ਹੋ ਚੁੱਕੀਆਂ ਨੇ। ਤੁਹਾਡੇ ਹਿਸਾਬ ਨਾਲ ਇਸ ਵੇਲੇ ਪੰਜਾਬ ਵਿੱਚ ਹੜ੍ਹਾਂ ਤੋਂ ਪੰਜਾਬ ਨੂੰ ਬਚਾਉਣ ਵਾਲਾ ਸਭ ਤੋਂ ਵੱਡਾ ‘ਅਸਲੀ ਹੀਰੋ’ ਕੌਣ ਹੈ?
ਚਾਹੇ ਸੈਂਟਰਲ ਗਵਰਨਮੈਂਟ ਹੋ, ਚਾਹੇ ਉਹ ਸਟੇਟ ਗਵਰਨਮੈਂਟ ਹੋ, ਉਹਨਾਂ ਦੀ ਡਿਊਟੀ ਹੈ ਇਹ ਚੀਜ਼ ਦੀ ਕੰਮ ਕਰਨ ਦੀ ਸਾਡੇ ਲਈ। ਲੇਕਿਨ ਜੇਕਰ ਤੁਹਾਡਾ ਸਵਾਲ ਹੈ ਕਿ ਅਸਲੀ ਹੀਰੋ ਕੌਣ, ਪੰਜਾਬੀ ਜਿਹੜੇ ਨੇ ਉਹ ਹੀ ਪੰਜਾਬ ਨੂੰ ਬਚਾ ਰਹੇ ਨੇ। ਗੱਲ ਕਰੀਏ ਤੇ ਪੰਜਾਬ ਹੀ ਪੰਜਾਬ ਨੂੰ ਬਚਾ ਰਿਹਾ ਹੈ ਅੱਜ ਦੇ ਟਾਈਮ ਤੇ। ਜਿਹੜਾ ਬੰਦੇ ਅੱਗੇ ਜਾ ਰਹੇ ਨੇ, ਉਹ ਪੰਜਾਬ ਦਾ ਯੂਥ ਹੈ ਜਿਹੜਾ ਅੱਗੇ ਜਾ ਰਿਹਾ ਹੈ, ਉਹ ਪੰਜਾਬ ਦਾ ਨੌਜਵਾਨ ਪੀੜ੍ਹੀ ਹੈ ਜਿਹੜੀ ਅੱਗੇ ਜਾ ਕੇ ਪੰਜਾਬ ਨੂੰ ਬਚਾ ਰਹੀ ਹੈ। ਇੱਕ ਇੱਕ ਬੰਦਾ ਨਾ ਦਿਨ ਦੇਖ ਰਿਹਾ, ਨਾ ਰਾਤ ਦੇਖ ਰਿਹਾ, ਆਪਣੀ ਜਾਨ ਦੀ ਪਰਵਾਹ ਕੀਤੇ ਬਗੈਰ ਲੋਕਾਂ ਦੀ ਜਾਨ ਬਚਾਉਣ ਲਈ ਅੱਗੇ ਨੂੰ ਵਧ ਰਹੇ ਨੇ। ਚਾਹੇ ਰਾਸ਼ਨ ਦੇ ਰਹੇ ਹੋਣ, ਚਾਹੇ ਉਹਨਾਂ ਦੀ ਬੇਸਿਕ ਐਮਿਨਿਟੀਜ਼ ਪੂਰੀ ਕਰ ਰਹੇ ਹੋਣ, ਹਰ ਚੀਜ਼ ਉਹਨਾਂ ਦੇ ਘਰ ਤੱਕ ਜਾ ਕੇ ਪਹੁੰਚਾ ਰਹੇ ਹਨ।
ਇਨਫਲੂਐਂਸਰਸ, ਆਮ ਜਨਤਾ, ਸਾਰੇ ਤਾਂ ਲੱਗੇ ਹੀ ਹੋਏ ਨੇ, ਪਰ ਪੰਜਾਬ ਦੇ ਯੂਥ ਦੇ ਨਾਲ ਨਾਲ ਹੀ ਜਿਹੜੀ ਬਾਲੀਵੁੱਡ ਇੰਡਸਟਰੀ ਹੈ, ਉਹ ਵੀ ਕਾਫੀ ਜ਼ਿਆਦਾ ਯੋਗਦਾਨ ਪਾ ਰਹੀ ਹੈ, ਐਕਟਿਵਲੀ ਪਾਰਟਿਸਿਪੇਟ ਕਰ ਰਹੀ ਹੈ।
ਰਾਈਟ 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 ਪੰਜਾਬ ਨੇ ਜਿਹੜੇ ਨੇ ਬਾਲੀਵੁੱਡ ਸਟਾਰਸ ਜਿਹੜੇ ਨੇ, ਉਹ ਸਿਰਫ ਆਪਣੇ ਬਾਰੇ ਨਹੀਂ ਸੋਚਦੇ, ਉਹ ਆਮ ਜਨਤਾ ਬਾਰੇ ਵੀ ਸੋਚਦੇ ਨੇ। ਔਰ ਅੱਜ ਅੱਜ ਇਸ ਸਹੀ ਟਾਈਮ ਤੇ ਉਹਨਾਂ ਨੇ ਜਿਹੜਾ ਹੈ ਉਹ ਲੋਕਾਂ ਨੂੰ ਪ੍ਰੂਫ ਕਰਕੇ ਦਿਖਾਇਆ ਹੈ ਕਿ ਸਟਾਰਸ ਜਿਹੜੇ ਨੇ, ਉਹਨਾਂ ਨੂੰ ਸਟਾਰ ਸਿਰਫ ਇਦਾਂ ਹੀ ਨਹੀਂ ਕਿਹਾ ਜਾਂਦਾ, ਉਹ ਐਕਚੁਅਲੀ ਚ ਚਮਕ ਰਹੇ ਨੇ ਔਰ ਸਾਡੀ ਹੈਲਪ ਵੀ ਬਹੁਤ ਕਰਦੇ ਨੇ। ਮੈਂ ਸਪੈਸ਼ਲੀ ਮੈਂਸ਼ਨ ਕਰਾਂਗੀ ਦਿਲਜੀਤ ਦੋਸਾਂਝ ਦਾ, ਉਹਨਾਂ ਦੀ ਫਾਊਂਡੇਸ਼ਨ ਦਾ, ਸੋਨਾਲੀ ਜੀ ਦਾ, ਜਿਹੜੇ ਅੱਗੇ ਆ ਕੇ ਜਿਹੜੇ ਨੇ they have helped people, ਲੋਕਾਂ ਨੂੰ ਹਰ ਇੱਕ ਜਿਹੜੀ ਹੈ ਉਹ ਚੀਜ਼ਾਂ ਪ੍ਰੋਵਾਈਡ ਕੀਤੀਆਂ ਨੇ। ਔਰ ਇੱਕ ਗੱਲ ਹੋਰ ਮਾਣ ਨਾਲ ਕਹਿੰਦੀ ਹਾਂ ਕਿ ਪੰਜਾਬੀ ਹੀ ਪੰਜਾਬੀ ਦੀ ਮਦਦ ਕਰਦਾ ਹੈ, ਪੰਜਾਬ ਹੀ ਪੰਜਾਬ ਦੇ ਨਾਲ ਖੜਿਆ ਹੋਇਆ ਅੱਜ ਦੇ ਟਾਈਮ ਤੇ।
ਤੁਹਾਡੇ ਹਿਸਾਬ ਨਾਲ ਐਡਮਿਨਿਸਟ੍ਰੇਸ਼ਨ, ਜਿਹੜੀ ਸਰਕਾਰ ਹੈ ਇਸ ਵੇਲੇ, ਉਹ ਇੰਨੇ ਔਖੇ ਵੇਲੇ 'ਚ ਕੀ ਕਰ ਰਹੀ ਹੈ, ਕੀ ਐ- ਉਹਨਾਂ ਦਾ ਰੋਲ ਕਿੰਨਾ ਕੁ ਐਕਟਿਵ ਲੱਗ ਰਿਹਾ ਤੁਹਾਨੂੰ?
ਮੈਂ ਪਹਿਲੇ ਤੇ ਲੋਕਾਂ ਨੂੰ, ਦਰਸ਼ਕਾਂ ਨੂੰ ਇਹ ਦੱਸਣਾ ਚਾਹੂੰਗੀ ਕਿ ਜਦ ਵੀ ਆਪਾਂ ਗੱਲ ਕਰੀਏ ਐਡਮਿਨਿਸਟ੍ਰੇਸ਼ਨ ਦੀ, ਤਾਂ B M B B M B ਅਗਰ ਗੱਲ ਕਰ ਰਹੀ ਹੈ, ਜੋ ਕਿ ਹੈਗਾ ਭਾਖੜਾ ਬਿਆਸ ਮੈਨੇਜਮੈਂਟ ਬੋਰਡ, ਉਹਨਾਂ ਦੇ ਚੇਅਰਮੈਨ ਨੇ ਲਗਭਗ April ਦੇ ਅੰਦਰ ਇਹ ਫੋਰਕਾਸਟ ਕੀਤਾ ਸੀਗਾ ਦਿਵਸੀਰਤ ਕਿ ਬਹੁਤ ਤੇਜ਼ ਮੀਂਹ ਪਏਗਾ। ਲੇਕਿਨ ਕਿੱਥੇ ਨਾ ਕਿੱਥੇ ਮੈਨੂੰ ਲੱਗਦਾ ਇੱਥੇ ਚੂਕ ਹੋਈ ਹੈ ਕਿ ਪ੍ਰਸ਼ਾਸਨ ਨੇ ਇਸ ਚੀਜ਼ ਨੂੰ ਇੰਨਾ ਐਕਟਿਵਲੀ ਲਿੱਤਾ ਨਹੀਂ। ਲੇਕਿਨ ਅੱਜ ਦੇ ਟਾਈਮ ਤੇ ਜੇਕਰ ਗੱਲ ਕਰੇ ਤਾਂ ਜਿਹੜੇ ਹੁਣ ਐਡਮਿਨਿਸਟ੍ਰੇਟਰਸ ਨੇ, ਉਹ ਬਹੁਤ ਹੀ ਵਧੀਆ ਕੰਮ ਕਰ ਰਹੇ ਨੇ। ਚਾਹੇ ਉਹ ਡੀਸੀ ਅੰਮ੍ਰਿਤਸਰ ਸਾਕਸ਼ੀ ਸਾਹਨੀ ਨੇ, ਡੀਸੀ ਲੁਧਿਆਣਾ ਹਿਮਾਂਸ਼ੂ ਜੈਨ, ਮੈਂ ਕੱਲ੍ਹ ਉਹਨਾਂ ਦੀ ਇੱਕ ਵੀਡੀਓ ਦੇਖ ਰਹੀ ਸੀ ਜੋ ਸਾਡੇ ਚੈਨਲ ਤੇ ਚੱਲ ਵੀ ਰਹੀ ਕਿ ਉਹ ਆਪ ਅੱਗੇ ਜਾ ਜਾ ਕੇ ਲੋਕਾਂ ਦੀ ਮਦਦ ਕਰ ਰਹੇ ਨੇ, ਉਹ ਇੱਕ ਵਾਲ ਕ੍ਰੀਏਟ ਕਰ ਰਹੇ ਨੇ। ਨਾਲ ਹੀ ਨਾਲ ਮੈਂ ਗੱਲ ਕਰਾਂਗੀ ਔਰ ਅਪਰੀਸ਼ੀਏਟ ਕਰਾਂਗੀ ਅਸਲੀ ਹੀਰੋ ਜਿਹੜੇ ਨੇ ਪੱਤਰਕਾਰ, ਚਾਹੇ ਉਹ ਸਿਮਰਨਜੋਤ ਮੱਕੜ ਹੋ ਗਏ, ਚਾਹੇ ਉਹ ਰਤਨਦੀਪ ਹੋ ਗਏ, ਚਾਹੇ ਉਹ ਚਰਨਜੀਤ ਭੁੱਲਰ ਹੋ ਗਏ, ਚਾਹੇ ਉਹ ਜਗਦੀਪ ਸਿੰਘ ਹੋ ਗਏ, ਚਾਹੇ ਉਹ ਨਵਦੀਪ ਹੋ ਗਏ, ਇਹ ਸਾਰੇ ਪੱਤਰਕਾਰ ਵੀ ਜਿਹੜੇ ਨੇ ਚੌਵੀ ਸੱਤ ਉੱਥੇ ਅਵੇਲੇਬਲ ਨੇ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਹਾਂ ਦਵਸੀਰਤ ਕੌਰ ਤੇ ਤੁਸੀਂ ਦੇਖ ਰਹੇ ਹੋ the city headlines. ਦੋਸਤੋ, ਜਿਵੇਂ ਕਿ ਆਪਾਂ ਸਾਰਿਆਂ ਨੂੰ ਆਲਰੇਡੀ ਇਸ ਸਿਚੁਏਸ਼ਨ ਦਾ ਪਤਾ ਹੈ, ਪੰਜਾਬ ਇਸ ਵੇਲੇ ਹੜ੍ਹਾਂ ਦੀ ਮਾਰ ਨਾਲ ਜੂਝ ਰਿਹਾ ਹੈ। ਇੰਨਾ ਔਖਾ ਵੇਲਾ ਦੇਖ ਰਿਹਾ ਪੰਜਾਬ, ਜਿਹੜਾ ਲਫ਼ਜ਼ਾਂ 'ਚ ਜ਼ਾਹਿਰ ਕਰਨਾ ਬਹੁਤ ਹੀ ਔਖਾ ਹੋ ਜਾਂਦਾ ਹੈ। ਤੇਈ ਦੇ ਤੇਈ ਜ਼ਿਲ੍ਹੇ ਆਪਦਾ ਪ੍ਰਭਾਵਿਤ ਘੋਸ਼ਿਤ ਕਰ ਦਿੱਤੇ ਗਏ ਨੇ। ਇਸ ਤੋਂ ਇਲਾਵਾ ਉੱਨੀ ਸੌ ਤੋਂ ਵੱਧ ਪਿੰਡ ਜਿਹੜੇ ਇਹਨਾਂ ਜ਼ਿਲ੍ਹਿਆਂ ਵਿੱਚ ਪੈਂਦੇ ਨੇ, ਉਹ ਉਹ ਸਾਰੇ ਦੇ ਸਾਰੇ ਹੜ੍ਹਾਂ ਦੇ ਕਾਰਨ ਡੁੱਬ ਚੁੱਕੇ ਨੇ, ਫਸਲਾਂ ਦਾ ਨੁਕਸਾਨ ਹੋ ਚੁੱਕਿਆ ਹੈ, ਤਰਤਾਲੀ ਮੌਤਾਂ ਹੋ ਚੁੱਕੀਆਂ ਨੇ। ਇਸ ਔਖੇ ਸਮੇਂ ਵਿੱਚ ਲੋਕਾਂ ਦੇ ਜਿਹੜੇ ਇਸ ਵੇਲੇ ਇਹਨਾਂ ਹਾਲਾਤਾਂ ਤੋਂ ਜੂਝ ਰਹੇ ਨੇ, ਉਹਨਾਂ ਦੇ ਕਈ ਸਾਰੇ ਸਵਾਲ ਨੇ ਤੇ ਉਹਨਾਂ ਸਵਾਲਾਂ ਨੂੰ ਅਸੀਂ ਅੱਜ ਇੱਥੇ ਚੱਕਾਂਗੇ ਤੇ ਗੱਲ ਕਰਾਂਗੇ ਜੀ। ਸਾਡੇ ਨਾਲ ਮੌਜੂਦ ਨੇ the city headlines the head and director Navneet Kaur ji. ਸਤਿ ਸ਼੍ਰੀ ਅਕਾਲ ਮੈਮ, ਅਸੀਂ ਤੁਹਾਡਾ ਸਵਾਗਤ ਕਰਦੇ ਹਾਂ ਸ਼ੋਅ ਤੇ।
ਸਤਿ ਸ਼੍ਰੀ ਅਕਾਲ ਦਿਵਸੀਰਤ।
ਸਭ ਤੋਂ ਪਹਿਲਾਂ ਤਾਂ ਮੇਰਾ ਸਵਾਲ ਹੈ ਤੁਹਾਨੂੰ, ਤੁਹਾਡੇ ਹਿਸਾਬ ਨਾਲ ਇਸ ਵੇਲੇ ਪੰਜਾਬ ਵਿੱਚ ਹੜ੍ਹਾਂ ਤੋਂ ਪੰਜਾਬ ਨੂੰ ਬਚਾਉਣ ਵਾਲਾ ਸਭ ਤੋਂ ਵੱਡਾ ਅਸਲੀ ਹੀਰੋ ਕੌਣ ਹੈ?
ਦਿਵਸੀਰਤ, ਜੇ ਗੱਲ ਕੀਤੀ ਜਾਏ ਅੱਜ ਦੇ ਟਾਈਮ ਤੇ, ਮੈਂ ਪਹਿਲੇ ਤੁਹਾਨੂੰ ਦੱਸਦਾ ਕਿ ਇਹ ਜਿਹੜੇ ਹੜ੍ਹ ਨੇ ਅੱਜ ਤੋਂ ਪਹਿਲਾਂ ਉੱਨੀ ਸੌ ਅਠਾਸੀ ਚ ਵੀ ਆਏ ਸੀਗੇ ਔਰ ਅੱਜ ਜਿਹੜੇ ਨੇ ਦੋ ਹਜ਼ਾਰ ਪੱਚੀ ਦੀ ਅਗਰ ਗੱਲ ਕਰੀਏ ਤੇ ਜਿਹੜਾ ਕੰਪੈਰੀਜ਼ਨ ਅਗਰ ਕਰੀਏ ਦੋਨਾਂ ਦੇ ਅੰਦਰ, ਤੇ ਇਸ ਸਮੇਂ ਟੈਕਨੋਲੋਜੀ ਵੀ ਜ਼ਿਆਦਾ ਲੇਕਿਨ ਨੁਕਸਾਨ ਵੀ ਬਹੁਤ ਜ਼ਿਆਦਾ ਹੋਇਆ। ਨਾਲ ਹੀ ਨਾਲ ਤੁਹਾਨੂੰ ਦੱਸ ਦਈਏ ਕਿ ਜਿਹੜਾ ਕੰਮ ਹੈ ਸਰਕਾਰਾਂ ਦਾ, ਚਾਹੇ ਉਹ ਸੈਂਟਰਲ ਗਵਰਨਮੈਂਟ ਹੋ, ਚਾਹੇ ਉਹ ਸਟੇਟ ਗਵਰਨਮੈਂਟ ਹੋ, ਉਹਨਾਂ ਦੀ ਡਿਊਟੀ ਬਣਦੀ ਹੈ। ਕਿਉਂ? ਕਿਉਂਕਿ ਅਸੀਂ ਉਹਨਾਂ ਨੂੰ ਇਲੈਕਟ ਕੀਤਾ ਹੈ, ਵੋਟ ਕੀਤਾ ਹੈ ਤੇ ਅਸੀਂ ਆਪਣੇ ਪਸੰਦੀਦਾ ਜਿਹੜੇ ਪੋਲੀਟੀਸ਼ੀਅਨਸ ਨੇ ਉਹਨਾਂ ਨੂੰ ਆਪਣਾ ਹੈਡ ਬਣਾਇਆ ਹੈ ਕਿ ਉਹ ਸਾਡੀ ਰੱਖਿਆ ਕਰਨਗੇ ਤੇ ਨਾਲ ਹੀ ਨਾਲ ਉਹ ਸਾਡੇ ਲਈ ਜਦ ਕੋਈ ਆਪਦਾ ਆਂਦੀ ਹੈ ਉਹਦੇ ਲਈ ਸਾਡੇ ਨਾਲ ਖੜਨਗੇ। ਚਾਹੇ ਸੈਂਟਰਲ ਗਵਰਨਮੈਂਟ ਹੋ, ਚਾਹੇ ਉਹ ਸਟੇਟ ਗਵਰਨਮੈਂਟ ਹੋ, ਉਹਨਾਂ ਦੀ ਡਿਊਟੀ ਹੈ ਇਹ ਚੀਜ਼ ਦੀ ਕੰਮ ਕਰਨ ਦੀ ਸਾਡੇ ਲਈ। ਲੇਕਿਨ ਜੇਕਰ ਤੁਹਾਡਾ ਸਵਾਲ ਹੈ ਕਿ ਅਸਲੀ ਹੀਰੋ ਕੌਣ, ਸੋ ਉਹ ਅਸਲੀ ਹੀਰੋ ਮੈਂ ਤੁਹਾਨੂੰ ਦੱਸਾਂ ਕਿ ਪੰਜਾਬੀ ਜਿਹੜੇ ਨੇ ਉਹ ਹੀ ਪੰਜਾਬ ਨੂੰ ਬਚਾ ਰਹੇ ਨੇ। ਗੱਲ ਕਰੀਏ ਤੇ ਪੰਜਾਬ ਹੀ ਪੰਜਾਬ ਨੂੰ ਬਚਾ ਰਿਹਾ ਅੱਜ ਦੇ ਟਾਈਮ ਤੇ। ਮੈਂ ਦੇਖ ਰਹੀ ਹਾਂ ਜਿਹੜੀ ਨੌਜਵਾਨ ਪੀੜ੍ਹੀ ਹੈ ਉਹ ਅੱਗੇ ਦਰ ਅੱਗੇ ਜਾ ਕੇ ਲੋਕਾਂ ਦੇ ਘਰਾਂ ਦੇ ਅੰਦਰ, ਜਿਨ੍ਹਾਂ ਦੇ ਘਰ ਦੇ ਅੰਦਰ ਦੇਖੋ ਇੰਨੀ ਵੱਡੀ ਕੈਲੇਮਿਟੀ, ਨੈਚੁਰਲ ਕੈਲੇਮਿਟੀ ਆਈ ਹੈ, ਛੇ ਛੇ ਫੁੱਟ, ਪੰਜ ਪੰਜ ਫੁੱਟ ਜਿਹੜਾ ਹੈ ਉਹ ਪਾਣੀ ਭਰ ਗਿਆ ਪਿੰਡਾਂ ਦੇ ਅੰਦਰ। ਉੱਥੇ ਤੱਕ ਜਾਣਾ ਵੀ ਕਈ ਏਰੀਆ ਦੇ ਅੰਦਰ ਬਹੁਤ ਔਖਾ ਹੋ ਰਿਹਾ, ਬੋਟ ਦਾ ਇਸਤੇਮਾਲ ਹੋ ਰਿਹਾ। ਉੱਥੇ ਤੱਕ ਪਹੁੰਚਣ ਦੇ ਲਈ ਜਿਹੜਾ ਬੰਦੇ ਅੱਗੇ ਜਾ ਰਹੇ ਨੇ ਉਹ ਪੰਜਾਬ ਦਾ ਯੂਥ ਹੈ ਜਿਹੜਾ ਅੱਗੇ ਜਾ ਰਿਹਾ ਹੈ, ਉਹ ਪੰਜਾਬ ਦਾ ਨੌਜਵਾਨ ਪੀੜ੍ਹੀ ਹੈ ਜਿਹੜੀ ਅੱਗੇ ਜਾ ਕੇ ਪੰਜਾਬ ਨੂੰ ਬਚਾ ਰਹੀ ਹੈ। ਸੋ ਪੰਜਾਬ ਦੀ ਗੱਲ ਕਰੀਏ ਤੇ ਪੰਜਾਬ ਹੀ ਪੰਜਾਬ ਨੂੰ ਬਚਾ ਰਿਹਾ ਇਸ ਸਮੇਂ ਦੇ ਅੰਦਰ। ਨਾਲ ਹੀ ਨਾਲ ਮੈਂ ਸਪੈਸ਼ਲੀ ਮੈਂਸ਼ਨ ਕਰਨਾ ਚਾਹਾਂਗੀ ਕਿ ਜਿਹੜੇ ਐਨ ਜੀ ਓਜ਼ ਨੇ, They are playing a commendable role. ਬਹੁਤ ਹੀ ਸੋਹਣਾ ਕੰਮ ਕਰ ਰਹੇ ਨੇ, ਚਾਹੇ ਉਹ ਗਲੋਬਲ ਸਿੱਖਸ ਹੋ, ਚਾਹੇ ਉਹ ਹੇਮਕੁੰਡ ਫਾਊਂਡੇਸ਼ਨ ਹੋ, ਖਾਲਸਾ ਏਡ ਹੋ, ਆਈਓਸੀ ਇਨੀਸ਼ੀਏਟਰਸ ਆਫ ਚੇਂਜ ਹੋ, ਸਾਰੇ ਜਿਹੜੇ ਨੇ ਉਹ ਨਾਲ ਹੀ ਨਾਲ ਲੱਗੇ ਹੋਏ ਨੇ ਲੋਕਾਂ ਦੇ ਬਚਾਵ ਦੇ ਲਈ, ਲੋਕਾਂ ਦੀ ਮਦਦ ਕਰਨ ਦੇ ਲਈ। ਇੱਕ ਇੱਕ ਬੰਦਾ ਨਾ ਦਿਨ ਦੇਖ ਰਿਹਾ, ਨਾ ਰਾਤ ਦੇਖ ਰਿਹਾ, ਉਹ ਆਪਣੀ ਜਾਨ ਦੀ ਪਰਵਾਹ ਕੀਤੇ ਬਗੈਰ ਲੋਕਾਂ ਦੀ ਜਾਨ ਬਚਾਉਣ ਲਈ ਅੱਗੇ ਨੂੰ ਵਧ ਰਹੇ ਨੇ। ਚਾਹੇ ਰਾਸ਼ਨ ਦੇ ਰਹੇ ਹੋਣ, ਚਾਹੇ ਉਹਨਾਂ ਦੀ ਬੇਸਿਕ ਐਮਿਨਿਟੀਜ਼ ਪੂਰੀ ਕਰ ਰਹੇ ਹੋਣ, ਹਰ ਚੀਜ਼ ਉਹਨਾਂ ਦੇ ਘਰ ਤੱਕ ਜਾ ਕੇ ਪਹੁੰਚਾ ਰਹੇ ਹਨ। ਸੋ ਮੈਨੂੰ ਲੱਗਦਾ ਇਸ ਟਾਈਮ ਤੇ ਜਿਹੜੇ ਅਸਲੀ ਹੀਰੋਜ਼ ਨੇ, ਉਹ ਐਨਜੀਓਜ਼ ਨੇ। ਨਾਲ ਹੀ ਨਾਲ ਤੁਹਾਨੂੰ ਦੱਸ ਦਵਾਂ ਕਿ ਬੜੇ ਇਨਫਲੂਐਂਸਰਸ ਨੇ ਜਿਹੜੇ ਅੱਗੇ ਆ ਕੇ ਕੰਮ ਕਰ ਰਹੇ ਨੇ। ਕੁਝ ਦੋ ਤਿੰਨ ਨਾਮ ਜਿਹੜੇ ਨੇ ਮੈਨੂੰ ਯਾਦ ਆਉਂਦੇ ਨੇ, ਚਾਹੇ ਉਹ ਪ੍ਰਿਆ ਹੋਏ, ਚਾਹੇ ਉਹ ਜਾਨਵੀ ਨੇ, ਉਹ ਕਾਫੀ ਸਾਰੇ ਜਣੇ ਜਿਹੜੇ ਨੇ ਉਹ ਅੱਗੇ ਆ ਕੇ ਐਜ਼ ਐਨ ਇਨਫਲੂਐਂਸਰ ਦਾ ਜਿਹੜਾ ਕੰਮ ਹੁੰਦਾ ਹੈ ਉਹ ਅੱਗੇ। ਦੇਖੋ, everybody is working for views, ਲੇਕਿਨ ਸਮਾਜਿਕ ਤੌਰ ਤੋਂ ਅਸੀਂ ਅਗਰ ਸਮਾਜ ਤੋਂ ਕੁਝ ਲੈਂਦੇ ਹਾਂ ਤਾਂ ਅਸੀਂ ਸਮਾਜ ਨੂੰ ਵਾਪਸੀ ਵੀ ਕਰਨੀ ਹੁੰਦੀ ਹੈ। ਸੋ ਸਮਾਜਿਕ ਤੌਰ ਤੇ ਜੇਕਰ ਗੱਲ ਕੀਤੀ ਜਾਏ ਤੇ ਸਮਾਜਿਕ ਤੌਰ ਤੇ ਜਿਹੜੇ ਇਨਫਲੂਐਂਸਰਸ ਨੇ ਉਹ ਵੀ ਬਹੁਤ ਅੱਗੇ ਜਾ ਕੇ ਬਹੁਤ ਵੱਡਾ ਉਪਰਾਲਾ ਉਹਨਾਂ ਨੇ ਚੱਕਿਆ ਔਰ ਅੱਗੇ ਜਾ ਕੇ ਲੋਕਾਂ ਨੂੰ ਕਾਫੀ ਸਾਰੀਆਂ ਚੀਜ਼ਾਂ, ਚਾਹੇ ਉਹਨਾਂ ਦੀ ਬੂਟਸ ਹੋ ਗਏ, ਕਿਰਪਾਲਾਂ ਹੋ ਗਈਆਂ, ਦੇ ਸੋ ਮੈਨੀ ਥਿੰਗਸ ਜਿਹੜੀਆਂ ਨੇ ਬਹੁਤ ਕੁਝ ਪ੍ਰੋਵਾਈਡ ਕਰ ਰਹੇ ਹਨ। ਨਾਲ ਹੀ ਨਾਲ ਮੈਂ ਗੱਲ ਕਰਾਂਗੀ ਔਰ ਅਪਰੀਸ਼ੀਏਟ ਕਰਾਂਗੀ ਅਸਲੀ ਹੀਰੋ ਜਿਹੜੇ ਨੇ ਪੱਤਰਕਾਰ, ਚਾਹੇ ਉਹ ਸਿਮਰਨਜੋਤ ਮੱਕੜ ਹੋ ਗਏ, ਚਾਹੇ ਉਹ ਰਤਨਦੀਪ ਹੋ ਗਏ, ਚਾਹੇ ਉਹ ਚਰਨਜੀਤ ਭੁੱਲਰ ਹੋ ਗਏ, ਚਾਹੇ ਉਹ ਜਗਦੀਪ ਸਿੰਘ ਹੋ ਗਏ, ਚਾਹੇ ਉਹ ਨਵਦੀਪ ਹੋ ਗਏ। ਇਹ ਸਾਰੇ ਪੱਤਰਕਾਰ ਵੀ ਜਿਹੜੇ ਨੇ ਚੌਵੀ ਸੱਤ ਉੱਥੇ ਅਵੇਲੇਬਲ ਨੇ। ਸਿਰਫ ਅਵੇਲੇਬਲ ਹੀ ਨਹੀਂ ਹੈਗੇ, ਨਾਲ ਹੀ ਨਾਲ ਲੋਕਾਂ ਨੂੰ ਗਾਈਡ ਵੀ ਕਰ ਰਹੇ ਨੇ ਕਿ ਕਿੱਥੇ ਕਿਸ ਚੀਜ਼ ਦੀ ਲੋੜ ਹੈ ਔਰ ਉੱਥੇ ਉਹ ਚੀਜ਼ ਪ੍ਰੋਵਾਈਡ ਕੀਤੀ ਜਾਏ। ਸੋ ਮੈਨੂੰ ਲੱਗਦਾ ਬਹੁਤ ਵਧੀਆ ਜਿਹੜਾ ਹੈ ਉਹ ਯੋਗਦਾਨ ਕਰ ਰਹੇ ਨੇ ਔਰ ਅਸਲੀ ਹੀਰੋ ਜਿਹੜੇ ਪੰਜਾਬ ਨੂੰ ਬਚਾ ਰਹੇ ਨੇ, ਉਹ ਅਸਲੀ ਪੰਜਾਬ ਹੀ ਪੰਜਾਬ ਨੂੰ ਬਚਾ ਰਿਹਾ।
ਬਿਲਕੁਲ ਸਹੀ ਕਿਹਾ ਤੁਸੀਂ ਮੈਮ। ਪਿਛਲੇ ਕਈ ਦਿਨਾਂ ਤੋਂ ਆਪਾਂ ਰੈਗੂਲਰਲੀ ਨਿਊਜ਼ ਵਿੱਚ ਦੇਖ ਰਹੇ ਹਾਂ ਵੀ ਇਨਫਲੂਐਂਸਰਸ, ਆਮ ਜਨਤਾ ਸਾਰੇ ਤਾਂ ਲੱਗੇ ਹੀ ਹੋਏ ਨੇ, ਪਰ ਪੰਜਾਬ ਦੇ ਯੂਥ ਦੇ ਨਾਲ ਨਾਲ ਹੀ ਜਿਹੜੀ ਬਾਲੀਵੁੱਡ ਇੰਡਸਟਰੀ ਹੈ ਉਹ ਵੀ ਕਾਫੀ ਜ਼ਿਆਦਾ ਯੋਗਦਾਨ ਪਾ ਰਹੀ ਹੈ, ਐਕਟਿਵਲੀ ਪਾਰਟਿਸਿਪੇਟ ਕਰ ਰਹੀ ਹੈ।
ਰਾਈਟ ਰਾਈਟ
ਸਿਰਫ ਰਾਸ਼ਨ ਪਾਣੀ ਨਹੀਂ ਬਲਕਿ ਲੋਕਾਂ ਨੂੰ ਲੋਕਾਂ ਦੀ ਹੈਲਥ, ਮੈਡੀਸਿਨ, ਉਸ ਤੋਂ ਬਾਅਦ ਡੰਗਰਾਂ ਦੇ ਪਸ਼ੂਆਂ ਲਈ ਫੋਡਰ, ਆਹ ਸਾਰੀ ਚੀਜ਼ਾਂ ਪੰਜਾਬੀ ਇੰਡਸਟਰੀ ਦੇ ਆਰਟਿਸਟ ਆਪ ਰੀਚ ਆਊਟ ਕਰਕੇ ਪ੍ਰੋਵਾਈਡ ਕਰ ਰਹੇ ਨੇ ਵੀ ਉਹ ਕਿਵੇਂ ਕੰਮ ਆ ਸਕਦੇ ਨੇ ਅੱਗੇ ਹੋ ਕੇ।
ਬਿਲਕੁਲ ਸਹੀ ਗੱਲ ਕਹੀ ਤੁਸੀਂ, ਬਿਲਕੁਲ ਬਿਲਕੁਲ।
ਬਹੁਤ ਵੱਡੀ ਗੱਲ ਹੈ ਆ ਪੰਜਾਬ ਲਈ ਵੀ। ਪੰਜਾਬ ਨੇ ਅੱਜ ਕੀ ਕਮਾਇਆ ਹੈ? ਪੰਜਾਬ ਨੇ ਆਹ ਕਮਾਇਆ ਹੈ।
ਹਮ ਰਾਈਟ, ਪੰਜਾਬ ਨੇ ਜਿਹੜੇ ਨੇ ਬਾਲੀਵੁੱਡ ਸਟਾਰਸ ਜਿਹੜੇ ਨੇ ਉਹ ਸਿਰਫ ਆਪਣੇ ਲਈ ਆਪਣੇ ਬਾਰੇ ਨਹੀਂ ਸੋਚਦੇ, ਉਹ ਆਮ ਜਨਤਾ ਬਾਰੇ ਵੀ ਸੋਚਦੇ ਨੇ ਔਰ ਅੱਜ ਅੱਜ ਇਸ ਸਹੀ ਟਾਈਮ ਤੇ ਉਹਨਾਂ ਨੇ ਜਿਹੜਾ ਹੈ ਉਹ ਲੋਕਾਂ ਨੂੰ ਪ੍ਰੂਫ ਕਰਕੇ ਦਿਖਾਇਆ ਹੈ ਕਿ ਸਟਾਰਸ ਜਿਹੜੇ ਨੇ ਉਹਨਾਂ ਨੂੰ ਸਟਾਰ ਸਿਰਫ ਇਦਾਂ ਹੀ ਨਹੀਂ ਕਿਹਾ ਜਾਂਦਾ, ਉਹ ਐਕਚੁਅਲੀ ਚ ਚਮਕ ਰਹੇ ਨੇ ਔਰ ਸਾਡੀ ਹੈਲਪ ਵੀ ਬਹੁਤ ਕਰਦੇ ਨੇ। ਮੈਂ ਸਪੈਸ਼ਲੀ ਮੈਂਸ਼ਨ ਕਰਾਂਗੀ ਦਿਲਜੀਤ ਦੋਸਾਂਝ ਦਾ, ਉਹਨਾਂ ਦੀ ਫਾਊਂਡੇਸ਼ਨ ਦਾ, ਸੋਨਾਲੀ ਜੀ ਦਾ, ਜਿਹੜੇ ਅੱਗੇ ਆ ਕੇ ਜਿਹੜੇ ਨੇ they have help people, ਲੋਕਾਂ ਨੂੰ ਹਰ ਇੱਕ ਜਿਹੜੀ ਹੈ ਉਹ ਚੀਜ਼ਾਂ ਪ੍ਰੋਵਾਈਡ ਕੀਤੀਆਂ ਨੇ।
ਸਭ ਤੋਂ ਵੱਡੀ ਗੱਲ ਹੈ ਜੋ ਉਹਨਾਂ ਦਾ ਮੂਹਰੇ ਹੋ ਕੇ ਉਹਨਾਂ ਨੂੰ ਉਹ ਆਪਦੀ ਆਡੀਅੰਸ ਨੂੰ ਵੀ ਦੱਸਦੇ ਨੇ ਵੀ ਸਿਰਫ ਇਸ ਵੇਲੇ ਨਹੀਂ ਵੀ ਜੋ ਅਸੀਂ ਫਿਲਹਾਲ ਉਹਨਾਂ ਦੇ ਖਾਣੇ ਪੀਣੇ ਦਾ ਖਰਚਾ ਸਾਂਭ ਲਈਏ, ਨਹੀਂ, ਬਲਕਿ ਜਦ ਤੱਕ ਉਹ ਆਪਦੀ ਜ਼ਿੰਦਗੀਆਂ 'ਚ ਨਾਰਮਲ ਨਹੀਂ ਹੋ ਜਾਂਦੇ, ਉਦੋਂ ਤੱਕ ਉਹ ਨਾਲ ਖੜੇ ਰਹਿਣਗੇ।
ਗੱਲ ਕਰੀਏ ਦੋਸਾਂਝ ਦੀ, ਦਿਲਜੀਤ ਦੋਸਾਂਝ ਦੀ, ਤੇ ਉਹਨਾਂ ਨੇ ਸੱਤ ਪਿੰਡ ਜਿਹੜੇ ਨੇ ਉਹ ਅਡਾਪਟ ਕੀਤੇ ਨੇ। ਕਿੰਨੀ ਵੱਡੀ ਗੱਲ ਹੈ ਕਿ ਮੈਂ ਸਿਰਫ ਅੱਜ ਦੇ ਬਾਰੇ ਨਹੀਂ ਸੋਚ ਰਿਹਾ, ਕਿਉਂਕਿ ਅਸਲੀ ਮਾਰ ਜਿਹੜੀ ਪਏਗੀ ਨਾ, ਉਹ ਹੁਣ ਤੇ ਜਿਹੜਾ ਹੈ ਉਹ ਪਾਣੀ ਖੜਿਆ ਹੋਇਆ, ਲੇਕਿਨ ਜਿਹੜੀ ਅਸਲੀ ਮਾਰ ਜਿਹੜੀ ਪਏਗੀ, ਉਹ ਜਦ ਪਾਣੀ ਥੱਲੇ ਉਤਰ ਜਾਏਗਾ, ਪਾਣੀ ਦਾ ਸਤਰ ਥੱਲੇ ਹੋ ਜਾਏਗਾ, ਉਸ ਤੋਂ ਬਾਅਦ ਜਿਹੜੀ ਮਾਰ ਪਏਗੀ ਨਾ, ਉਹ ਪੰਜਾਬ ਨੂੰ ਕਾਫੀ ਸਮੇਂ ਪਿੱਛੇ ਲੈ ਜਾਏਗੀ। ਲੇਕਿਨ ਉਸ ਤੋਂ ਬਚਾਉਣ ਦੇ ਲਈ ਵੀ ਜਿਹੜੇ ਨੇ, ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਦਿਲਜੀਤ ਨੇ ਜਿਹੜੇ ਨੇ ਦਸ ਪਿੰਡ ਅਡਾਪਟ ਕੀਤੇ ਨੇ, ਐਮੀ ਵਿਰਕ ਹੋ ਗਏ, ਗਿੱਪੀ ਗਰੇਵਾਲ ਹੋ ਗਏ, ਜਾਂ ਗੱਲ ਕਰੀਏ ਮਨਕੀਰਤ ਔਲਖ ਔਲਖ ਦੀ ਮੈਂ ਗੱਲ ਕਰਦੀ ਹਾਂ, ਮੈਂ ਕੱਲ ਦੇਖ ਰਹੀ ਸੀਗੀ, ਉਹ ਉਹਨਾਂ ਨੇ ਬਿਲਕੁਲ ਕਿਹਾ ਹੈ ਕਿ ਮੇਰੇ ਤੇ ਥ੍ਰੈਟਸ ਨੇ, ਪਰ ਫਿਰ ਵੀ ਮੈਂ ਦੇਖਿਆ ਕਿ ਜਦ ਗਿੱਪੀ ਗਰੇਵਾਲ ਔਰ ਐਮੀ ਵਿਰਕ ਆ ਗਿਆ ਤਾਂ ਮੇਰਾ ਘਰ ਦੇ ਘਰ ਦੇ ਅੰਦਰ ਰਹਿਣ ਦਾ ਜੀ ਨਹੀਂ ਕੀਤਾ, ਜਦਕਿ ਮੇਰੇ ਉੱਤੇ ਇਤਨੇ ਥ੍ਰੈਟ ਕਾਲਸ ਨੇ, ਪਰ ਫਿਰ ਵੀ ਮੈਂ ਅੱਗੇ ਆਇਆ ਲੋਕਾਂ ਦੇ ਲਈ, ਮੈਂ ਪੰਜ ਕਰੋੜ ਦੀ ਮਦਦ ਕਰਾਂਗਾ। ਹਰ ਬੰਦਾ, ਮਿੱਕਾ ਸਿੰਘ, ਹਰ ਬੰਦਾ ਜਿਹੜਾ ਹੈ ਉਹ ਅੱਗੇ ਆ ਕੇ ਲੋਕਾਂ ਦੇ ਲਈ ਮਦਦ ਕਰਨ ਨੂੰ ਤਿਆਰ ਹੈ ਔਰ ਅੱਗੇ ਲਈ ਵੀ, ਸਿਰਫ ਅੱਜ ਦੇ ਲਈ ਨਹੀਂ, ਅੱਗੇ ਲਈ ਵੀ ਕੋਈ ਪ੍ਰੋਬਲਮ ਹੋਏ ਤਾਂ ਉਹਨਾਂ ਦੇ ਨਾਲ ਖੜਨ ਲਈ ਵੀ ਤਿਆਰ ਹੈ।
ਇਹੀ I think ਇਹੀ ਵੇਲਾ ਹੈ ਜਿਹੜਾ ਸਾਬਿਤ ਕਰਦਾ ਵੀ ਸਿਰਫ ਆਪਾਂ ਗਾਣਿਆਂ 'ਚ ਨਹੀਂ ਕਹਿੰਦੇ ਵੀ ਮੈਂ ਹੂੰ ਪੰਜਾਬ, ਰਿਐਲਿਟੀ ਵਿੱਚ ਲੋਕੀ ਪੰਜਾਬ ਹਾਂ।
ਰਿਐਲਿਟੀ 'ਚ ਮੈਂ ਹੂੰ ਪੰਜਾਬ। ਸਹੀ ਗੱਲ ਹੈ ਬਿਲਕੁਲ। ਇਹ ਸਿਰਫ ਗਾਣਾ ਹੀ ਨਹੀਂ ਹੈ, ਮੈਂ ਹੂੰ ਪੰਜਾਬ ਇੱਕ ਫੀਲਿੰਗ ਹੈ ਜਿਹੜੀ ਮੈਂ ਹੁਣ ਵੀ ਕਹਿ ਰਹੀ ਹਾਂ ਤੇ ਮੇਰੇ ਰੌਂਗਟੇ ਖੜੇ ਹੋ ਜਾਂਦੇ ਆ ਔਰ ਮੈਂ ਵੀ ਕਹਿੰਦੀ ਹਾਂ ਕਿ ਮੈਂ ਹਾਂ ਪੰਜਾਬ। ਔਰ ਇੱਕ ਗੱਲ ਹੋਰ ਮਾਣ ਨਾਲ ਕਹਿੰਦੀ ਹਾਂ ਕਿ ਪੰਜਾਬੀ ਹੀ ਪੰਜਾਬੀ ਦੀ ਮਦਦ ਕਰਦਾ ਹੈ, ਪੰਜਾਬ ਹੀ ਪੰਜਾਬ ਦੇ ਨਾਲ ਖੜਿਆ ਹੋਇਆ ਅੱਜ ਦੇ ਟਾਈਮ ਤੇ।
ਮੈਂ ਹੁਣ ਆਪਦੇ ਅਗਲੇ ਸਵਾਲ ਤੇ ਵਧਦੀ ਹਾਂ ਜੀ।
ਬਿਲਕੁਲ ਬਿਲਕੁਲ।
ਤੁਹਾਡੇ ਹਿਸਾਬ ਨਾਲ ਐਡਮਿਨਿਸਟ੍ਰੇਸ਼ਨ, ਜਿਹੜੀ ਸਰਕਾਰ ਹੈ ਇਸ ਵੇਲੇ, ਉਹ ਇੰਨੇ ਔਖੇ ਵੇਲੇ 'ਚ ਕੀ ਕਰ ਰਹੀ ਹੈ, ਕੀ ਉਹਨਾਂ ਦਾ ਰੋਲ ਕਿੰਨਾ ਕੁ ਐਕਟਿਵ ਲੱਗ ਰਿਹਾ ਤੁਹਾਨੂੰ?
ਸੀ ਦੇਖੋ, ਜਿੱਥੇ ਤੱਕ ਐਡਮਿਨਿਸਟ੍ਰੇਸ਼ਨ ਦੀ ਗੱਲ ਹੈ, ਮੈਂ ਪਹਿਲੇ ਤੇ ਲੋਕਾਂ ਨੂੰ, ਦਰਸ਼ਕਾਂ ਨੂੰ ਇਹ ਦੱਸਣਾ ਚਾਹੂੰਗੀ ਕਿ ਜਦ ਵੀ ਆਪਾਂ ਗੱਲ ਕਰੀਏ ਐਡਮਿਨਿਸਟ੍ਰੇਸ਼ਨ ਦੀ ਤਾਂ B M B B M B B B M B ਅਗਰ ਗੱਲ ਕਰ ਰਹੀ ਹੈ, ਜੋ ਕਿ ਹੈਗਾ ਭਾਖੜਾ ਬਿਆਸ ਮੈਨੇਜਮੈਂਟ ਬੋਰਡ, ਉਹਨਾਂ ਦੇ ਚੇਅਰਮੈਨ ਨੇ ਲਗਭਗ April ਦੇ ਅੰਦਰ ਇਹ ਫੋਰਕਾਸਟ ਕੀਤਾ ਸੀਗਾ ਦਿਵਸੀਰਤ ਕਿ ਬਹੁਤ ਤੇਜ਼ ਮੀਂਹ ਪਏਗਾ ਤੇ ਆਪਣੇ ਆਪ ਦਾ ਸਿਸਟਮ ਐਕਟਿਵ ਕਰ ਲਓ, ਆਪਣੇ ਆਪ ਨੂੰ ਆਪਣੇ ਬਚਾਵ ਦੀ ਤਿਆਰੀ ਕਰ ਲਓ, ਕਿਉਂਕਿ ਬਹੁਤ ਜ਼ਿਆਦਾ ਮੀਂਹ ਪੈਣ ਦੇ ਆਸਾਰ ਨੇ। ਔਰ ਉਹ ਉਹਨਾਂ ਨੇ April 'ਚ ਹੀ ਦੱਸਤਾ ਸੀਗਾ ਪ੍ਰਸ਼ਾਸਨ ਨੂੰ। ਲੇਕਿਨ ਕਿੱਥੇ ਨਾ ਕਿੱਥੇ ਮੈਨੂੰ ਲੱਗਦਾ ਇੱਥੇ ਚੂਕ ਹੋਈ ਹੈ ਕਿ ਪ੍ਰਸ਼ਾਸਨ ਨੇ ਇਸ ਚੀਜ਼ ਨੂੰ ਇੰਨਾ ਐਕਟਿਵਲੀ ਲਿੱਤਾ ਨਹੀਂ ਔਰ ਉਹਦਾ ਜਿਹੜਾ ਅੱਜ ਰਿਜ਼ਲਟ ਹੈ ਉਹ ਅਸੀਂ ਸਾਰੇ ਜਣੇ ਦੇਖ ਵੀ ਰਹੇ ਹਾਂ ਕਿ ਜਿਹੋ ਜਿਹਾ ਹੜ੍ਹ ਆਇਆ ਹੋਇਆ ਹੈ, ਜਿਹੋ ਜਿਹੇ ਫਲੱਡ ਆਏ ਹੋਏ ਨੇ, ਇਹ ਰਿਕਾਰਡ ਬ੍ਰੇਕਿੰਗ ਫਲੱਡਸ ਨੇ। ਇਹ ਇਨਸਟਰਕਸ਼ਨਸ ਜੇਕਰ ਗੱਲ ਕੀਤੀ ਜਾਏ, ਪ੍ਰਸ਼ਾਸਨ ਨੂੰ ਇਹ ਸ਼ਿਕਾਇਤ ਹੈ ਕਿ ਡੈਮ ਨੇ ਵਾਟਰ ਕਿਉਂ ਰਿਲੀਜ਼ ਕਰ ਰਹੇ ਨੇ। ਉਹ ਕਹਿੰਦੇ ਅਸੀਂ ਤਾਂ ਤੁਹਾਨੂੰ ਅਲਰਟ ਕੀਤਾ ਸੀਗਾ ਅੱਜ ਤੋਂ April ਦੇ ਸਮੇਂ ਦੇ ਅੰਦਰ ਕਿ ਹੜ੍ਹ ਜਿਹੜਾ ਹੈ ਉਹ ਆ ਸਕਦਾ ਹੈ, ਬਾਰਿਸ਼ਾਂ ਆ ਸਕਦੀਆਂ ਨੇ ਤੇ ਤੁਸੀਂ ਆਪਣੇ ਜਿਹੜੇ ਆਪਣੀ ਪ੍ਰਿਪਰੇਸ਼ਨ ਹੈ ਉਹਨੂੰ ਉਹਨੂੰ ਮਜ਼ਬੂਤ ਕਰ ਲਓ, ਆਪਣੇ ਜੋ ਵੀ ਸਿਸਟਮ ਨੇ ਪ੍ਰਸ਼ਾਸਨ ਨੂੰ ਕਿ ਬੰਦ ਨੂੰ ਮਜ਼ਬੂਤ ਕਰ ਲਓ, ਉਹਦੇ ਆਸ-ਪਾਸ ਪ੍ਰੋਟੈਕਸ਼ਨ ਕਰ ਲਓ, ਜਿੱਦਾਂ ਵੀ ਹੋ ਸਕੇ। ਕਾਫੀ ਜ਼ਿਆਦਾ ਅਪਡੇਟ ਜਿਹੜੀ ਹੈ ਉਹ ਇਹ ਬੋਰਡ ਨੇ, ਬੋਰਡ ਦੇ ਚੇਅਰਮੈਨ ਸਾਹਿਬ ਨੇ ਆਲਰੇਡੀ ਅਲਰਟ ਕਰਤਾ ਸੀਗਾ। ਲੇਕਿਨ ਫਿਰ ਵੀ ਇਸ ਟਾਈਮ ਤੇ ਜੇਕਰ ਗੱਲ ਕਰਾਂ, ਇਹ ਤਾਂ ਦੇਖੋ ਜਿਹੜਾ ਸਮਾਂ ਬੀਤ ਗਿਆ ਉਹਦੇ ਬਾਰੇ ਤੇ ਕਹਿਣਾ ਔਖਾ ਹੈ ਕਿ ਕਿਉਂ ਪ੍ਰਸ਼ਾਸਨ ਨੇ ਇਹਨੂੰ ਇੰਨਾ ਸੀਰੀਅਸਲੀ ਨਹੀਂ ਲਿੱਤਾ ਇਸ ਮੈਟਰ ਨੂੰ। ਲੇਕਿਨ ਅੱਜ ਦੇ ਟਾਈਮ ਤੇ ਜੇਕਰ ਗੱਲ ਕਰੇ ਤਾਂ ਜਿਹੜੇ ਹੁਣ ਐਡਮਿਨਿਸਟ੍ਰੇਟਰਸ ਨੇ ਉਹ ਬਹੁਤ ਹੀ ਵਧੀਆ ਕੰਮ ਕਰ ਰਹੇ ਨੇ, ਚਾਹੇ ਉਹ ਡੀਸੀ ਅੰਮ੍ਰਿਤਸਰ ਸਾਕਸ਼ੀ ਸਾਹਨੀ ਨੇ, ਡੀਸੀ ਲੁਧਿਆਣਾ ਹਿਮਾਂਸ਼ੂ ਜੈਨ। ਮੈਂ ਕੱਲ੍ਹ ਉਹਨਾਂ ਦੀ ਇੱਕ ਵੀਡੀਓ ਦੇਖ ਰਹੀ ਸੀ ਜੋ ਸਾਡੇ ਚੈਨਲਸ ਤੇ ਚੱਲ ਵੀ ਰਹੀ ਕਿ ਉਹ ਆਪ ਅੱਗੇ ਜਾ ਜਾ ਕੇ ਲੋਕਾਂ ਦੀ ਮਦਦ ਕਰ ਰਹੇ ਨੇ, ਉਹ ਇੱਕ ਵਾਲ ਕ੍ਰੀਏਟ ਕਰ ਰਹੇ ਨੇ, ਚਾਹੇ ਉਹ ਡੀਸੀ ਫਾਜ਼ਿਲਕਾ, ਡੀਸੀ ਫਿਰੋਜ਼ਪੁਰ, ਔਰ ਅਗਰ ਗੱਲ ਕਰੀਏ ਕੈਬਨਿਟ ਮਿਨਿਸਟਰ ਅਨੰਦਪੁਰ ਸਾਹਿਬ ਤੋਂ ਹਰਜੋਤ ਬੈਂਸ, ਉਹ ਵੀ ਬਹੁਤ ਐਕਟਿਵਲੀ ਜਿਹੜੇ ਨੇ ਉਹ ਅੱਗੇ ਤੋਂ ਅੱਗੇ ਆ ਰਹੇ ਨੇ ਆਪਣੇ ਲੋਕਾਂ ਨੂੰ ਬਚਾਉਣ ਦੇ ਲਈ, ਆਪਣੇ ਪੰਜਾਬੀਆਂ ਨੂੰ ਬਚਾਉਣ ਦੇ ਲਈ। ਇਸ ਸਮੇਂ ਜਿਹੜਾ ਹੈ ਨਾ ਹਰ ਬੰਦਾ ਚਾਹੁੰਦਾ ਹੈ ਕਿ ਅਸੀਂ ਬਚਾਵ ਕਰ ਲਈਏ, ਔਰ ਇਹ ਐਡਮਿਨਿਸਟ੍ਰੇਸ਼ਨ ਦਾ ਜਿਹੜਾ ਹੁਣ ਰੋਲ ਦੇਖਣ ਨੂੰ ਮਿਲ ਰਿਹਾ ਹੈ ਉਹ ਬਹੁਤ ਜ਼ਿਆਦਾ ਐਕਟਿਵ ਇਨਵੋਲਵਮੈਂਟ ਦਿਖ ਰਹੀ ਹੈ ਕਿ ਕਿਸੇ ਨਾ ਕਿਸੇ ਤਰੀਕੇ ਦੇ ਨਾਲ। ਮੈਂ ਸਾਕਸ਼ੀ ਸਾਹਨੀ ਜੀ ਦੀ ਵੀ ਵੀਡੀਓ ਦੇਖ ਰਹੀ ਸੀ ਕਿ ਜਦੋਂ ਉਹ ਲੋਕਾਂ ਦੇ ਕੋਲ ਬਿਲਕੁਲ ਉਹਨਾਂ ਦੇ ਘਰਾਂ ਦੇ ਨੇੜੇ ਜਾ ਕੇ ਕਹਿੰਦੇ, ਬਾਪੂ ਜੀ ਮੇਰੇ ਨਾਲ ਆ ਜਾਓ, ਬਾਪੂ ਜੀ ਮੇਰੇ ਨਾਲ ਘਰ ਚੱਲੋ, ਇੱਥੇ ਰਹਿ ਕੇ ਇਕੱਲੇ ਕੀ ਕਰੋਗੇ, ਪਾਣੀ ਹੋਰ ਉੱਪਰ ਆ ਜਾਏਗਾ, ਪਾਣੀ ਦਾ ਸਤਰ ਹੋਰ ਉੱਪਰ ਵੱਧ ਜਾਏਗਾ। ਸੋ ਮੈਂ ਜਦ ਦੇਖ ਰਹੀ ਹਾਂ ਨਾ ਉਹ ਇਮੋਸ਼ਨਸ ਨੂੰ ਵੀ ਦੇਖ ਰਹੀ ਹਾਂ ਕਿ ਲੋਕ ਜਿਹੜੇ ਨੇ as an emotion, as an human being ਵੀ ਜਿਹੜੇ ਨੇ ਉਹ ਪੂਰੀ ਹੈਲਪ ਕਰਨ ਲਈ ਤਿਆਰ ਹੈ, ਔਰ ਪੰਜਾਬ ਦਾ ਯੂਥ ਤਾਂ ਦੇਖੋ ਖੜਿਆ ਹੈ, ਬਟ ਇਹ ਐਡਮਿਨਿਸਟ੍ਰੇਸ਼ਨ ਲਈ ਵੀ ਬਹੁਤ ਵਧੀਆ ਜਿਹੜਾ ਹੈ ਉਹਨਾਂ ਨੇ ਕਮਾਂਡ ਜਿਹੜੀ ਹੈ ਉਹ ਆਪਣੇ ਸਿਰੇ ਲਿੱਤੀ ਹੋਈ ਹੈ।
ਸਹੀ ਗੱਲ ਹੈ, ਲੋਕਾਂ ਨੂੰ ਸਿਰਫ ਤੇ ਸਿਰਫ ਰਾਸ਼ਨ ਪਾਣੀ ਦੀ ਨਹੀਂ ਬਲਕਿ ਉਹਨਾਂ ਦਾ ਉਹਨਾਂ ਦੀ ਜ਼ਮੀਨਾਂ ਗਈਆਂ ਨੇ, ਪੁੱਤਾਂ ਵਾਂਗੂ ਪਾਲੀਆਂ ਜ਼ਮੀਨਾਂ ਜਦ ਜਾਂਦੀਆਂ ਨੇ ਤਾਂ ਬੰਦਾ ਅੰਦਰੋਂ ਟੁੱਟ ਜਾਂਦਾ ਹੈ, ਤਾਂ ਉਹ ਇਮੋਸ਼ਨ ਨਾਲ ਵੀ ਜੁੜਨਾ, ਐਮਪੈਥੈਟਿਕ ਹੋਣਾ ਬਹੁਤ ਵੱਡੀ ਗੱਲ ਹੋ ਜਾਂਦੀ ਹੈ।
ਸਹੀ। ਦੇਖੋ ਤੁਸੀਂ ਇਹ ਦੇਖੋ ਦਿਵਸੀਰਤ, ਜਦ ਮੈਂ ਅੱਜ ਉਹ ਰੀਲ ਦੇਖ ਰਹੀ ਸੀ, ਕਈ ਸੀਗੇ ਜਿਹੜੇ ਕਹਿੰਦੇ ਸੀਗੇ ਕਿ ਮੈਂ ਆਪਣੀ ਕੁੜੀ ਦੇ ਲਈ ਵਿਆਹ ਦੇ ਲਈ ਅੱਜ ਕਣਕ ਲਗਾਈ ਹੈ ਤੇ ਮੈਨੂੰ ਹੈ ਕਿ ਜਦ ਕਣਕ ਜਾਏਗੀ ਤੇ ਮੈਂ ਆਪਣੀ ਕੁੜੀ ਦਾ ਵਿਆਹ ਬਹੁਤ ਅੱਛੀ ਤਰੀਕੇ ਦੇ ਨਾਲ ਕਰ ਲਾਂਗਾ। ਤੇ ਜਦ ਉਹ ਇਮੋਸ਼ਨਸ ਆਉਂਦੇ ਸੀਗੇ ਨਾ, that really touched hearts, ਤੇ ਬਹੁਤ ਬੰਦਾ, ਆਮ ਬੰਦਾ ਵੀ ਜਿਹੜਾ ਹੈ ਉਹ ਰੋਂਦਾ ਹੈ, ਆਮ ਬੰਦਾ ਵੀ ਅਰਦਾਸ ਕਰਦਾ ਹੈ ਕਿ ਕਿ ਬਸ ਪਰਮਾਤਮਾ ਪੰਜਾਬ ਦੇ ਉੱਤੇ ਮਿਹਰ ਭਰੇ ਹੱਥ ਰੱਖੇ।
ਲੋਕਾਂ ਵੱਲੋਂ, ਪਿੰਡ ਵਾਲਿਆਂ ਵੱਲੋਂ ਆਹ ਡਿਮਾਂਡ ਕੀਤੀ ਜਾ ਰਹੀ ਹੈ ਇਸ ਵੇਲੇ ਵੀ ਜਿਹੜਾ ਭਾਖੜਾ ਡੈਮ ਹੈ ਉਹ ਲੋਕੀ ਹੁਣ ਆਪ ਦਿਨ ਰਾਤ ਮਿਹਨਤ ਕਰਕੇ ਉੱਥੇ ਡਿਊਟੀਆਂ ਲਾ ਲਾ ਕੇ ਜ਼ੋਰ ਪਾ ਰਹੇ ਨੇ ਵੀ ਜਿਹੜਾ ਬੰਨ੍ਹ ਹੈ ਉਹ ਤਿਆਰ ਹੋ ਜਾਵੇ, ਵੀ ਪਾਣੀ ਤੋਂ ਬਚਾ, ਫਿਰ ਵੀ ਫਸਲ ਬਚਾਉਣ ਦੀ ਜਿੰਨੀ ਕੋਸ਼ਿਸ਼ ਕਰ ਰਹੇ ਕਰ ਸਕ ਕਰ ਰਹੇ ਨੇ।
ਕੋਸ਼ਿਸ਼ ਕਰ ਸਕਦੇ।
ਤੇ ਉਹਨਾਂ ਦਾ ਉਹਨਾਂ ਦੀ ਇਸ ਵੇਲੇ ਡਿਮਾਂਡ ਹੈ ਵੀ ਐਟਲੀਸਟ ਦੋ ਤੋਂ ਤਿੰਨ ਦਿਨ ਲਈ ਭਾਖੜਾ ਡੈਮ ਜਿਹੜਾ ਹੈ ਉਹ ਬੰਦ ਕਰ ਦਿੱਤਾ ਜਾਏ, ਪਾਣੀ ਦਾ ਰਿਲੀਜ਼ ਉੱਥੋਂ ਬਾਅਦ ਛੱਡਿਆ ਜਾਏ ਤਾਂ ਕਿ ਬੰਦ ਸਟਰੋਂਗ ਹੋ ਸਕੇ। ਤਾਂ ਇਸ ਦੇ ਉੱਤੇ ਤੁਹਾਡਾ ਕੀ ਕਹਿਣਾ ਹੈ?
ਵੈਲ ਦੇਖੋ, ਜਦ ਮੈਂ ਡੈਮ ਬਾਰੇ ਗੱਲ ਕਰਦੀ ਹਾਂ, ਭਾਖੜਾ ਡੈਮ ਦੀ, ਇਹ ਬਹੁਤ ਹੀ ਪੋਲੀਟੀਕਲ ਵੱਡਾ ਇਸ਼ੂ ਹੈ ਕਿਉਂਕਿ ਇਹਦੇ ਅੰਦਰ ਬਹੁਤ ਜ਼ਿਆਦਾ ਇਨਵੋਲਵਮੈਂਟ ਹੈ।
ਜੇਕਰ ਗੱਲ ਕਰੀਏ, ਸੈਂਟਰਲ ਗਵਰਨਮੈਂਟ ਦੀ ਇਨਵੋਲਵਮੈਂਟ ਹੈ, ਹਿਮਾਚਲ ਦੀ ਇਨਵੋਲਵਮੈਂਟ ਹੈ, ਹਰਿਆਣਾ ਦੀ ਇਨਵੋਲਵਮੈਂਟ ਹੈ, ਪੰਜਾਬ ਦੀ ਆਪਣੀ ਇਨਵੋਲਵਮੈਂਟ ਹੈ। ਤਾਂ ਇਹ ਜਿਹੜਾ ਭਾਖੜਾ ਡੈਮ ਹੈ ਨਾ, ਇੱਕ ਇਹ ਬਹੁਤ ਵੱਡਾ ਪੋਲਿਟੀਕਲ ਇਸ਼ੂ ਹੈ। ਜਿਹੜੀ ਇਹ ਗੱਲ ਹੈ ਕਿ ਪਾਣੀ ਰੋਕਣਾ ਚਾਹੀਦਾ ਹੈ, ਇਹ ਕਿਉਂਕਿ ਬਹੁਤ ਵੱਡਾ ਪੋਲਿਟੀਕਲ ਇਸ਼ੂ ਹੈ, ਇਹਦੇ ਬਹੁਤ ਕੁਝ ਡਿਸਕਸ਼ਨਸ ਹੋਏ ਨੇ। ਅੱਜ ਤੋਂ ਪਹਿਲਾਂ ਵੀ ਇਹ ਬਹੁਤ ਵੱਡਾ ਇਸ਼ੂ ਸੀਗਾ। ਪਾਣੀ ਦਾ ਇਸ਼ੂ ਜਿਹੜਾ ਹੈ, ਸਾਡੇ ਪੰਜਾਬ ਦਾ ਬਹੁਤ ਵੱਡਾ ਇਸ਼ੂ ਹੈ, ਲੇਕਿਨ ਹਾਲੇ ਤੱਕ ਇਸ ਚੀਜ਼ ਦਾ ਕੋਈ ਸੋਲੂਸ਼ਨ ਨਿਕਲਿਆ ਨਹੀਂ because because of the bigger political agenda involved in it. So ਇਹ ਕਿਤੇ ਨਾ ਕਿਤੇ ਮੈਂ ਇਹ ਕਵਾਂਗੀ ਕਿ let's hope for the best and let's pray for our Punjab.
Allegation ਲਗਾਈ ਗਈ ਸੀਗੀ ਵੀ ਇਲੀਗਲ ਮਾਈਨਿੰਗ ਕਰਕੇ ਕਾਫੀ ਨੁਕਸਾਨ ਹੋ ਰਿਹਾ, ਹੁਣ ਕਾਫੀ ਲੋਕਾਂ ਨੂੰ ਫੇਸ ਕਰਨੇ ਪੈ ਰਿਹਾ ਹੁਣ ਪ੍ਰੋਬਲਮਸ ਵੀ ਇਲੀਗਲ ਮਾਈਨਿੰਗ ਜਦ ਨਹੀਂ ਰੋਕੀ ਗਈ ਉਸ ਕਰਕੇ।
ਇਹ ਜਿਹੜਾ ਐਲੀਗੇਸ਼ਨ ਹੈ, ਇਹ ਆਫ ਲੇਟਲੀ ਸਾਡੇ ਖੇਤੀਬਾੜੀ ਮੰਤਰੀ ਜਿਹੜੇ ਨੇ ਸ਼ਿਵਰਾਜ ਸਿੰਘ ਚੌਹਾਨ ਜੀ, ਇਹਨਾਂ ਨੇ ਲਗਾਇਆ ਜਦੋਂ ਇੱਥੇ ਪੰਜਾਬ ਦੇ ਅੰਦਰ ਆਏ, ਪੰਜਾਬ ਦਾ ਮੁਆਇਨਾ ਕੀਤਾ ਉਹਨਾਂ ਨੇ, ਪੰਜਾਬ ਨੂੰ ਦੇਖਿਆ ਕਿ ਪੰਜਾਬ ਦੀ ਰੀਅਲ ਸਿਚੁਏਸ਼ਨ ਕੀ ਹੈ, ਕਿੱਥੇ ਤੱਕ ਜਿਹੜੀ ਹੈ ਕਣਕ ਤੇ ਕਿੱਥੇ ਤੱਕ ਜਿਹੜਾ ਹੈ ਨੁਕਸਾਨ ਹੋਇਆ। ਉਸ ਤੋਂ ਬਾਅਦ ਉਹਨਾਂ ਨੇ ਜਾ ਕੇ ਜਿਹੜਾ ਹੁਣ ਮੀਟਿੰਗ ਕੀਤੀ, ਜਿਹੜਾ ਇਹਨਾਂ ਨੇ ਫੀਡਬੈਕ ਦਿੱਤਾ, ਉਹ ਇਹੀ ਦਿੱਤਾ ਕਿ ਜਿਹੜਾ ਕਾਰਨ ਹੈ ਇਸ ਪੂਰੇ ਪ੍ਰੋਬਲਮ ਦਾ, ਫਲੱਡਸ ਆਉਣ ਦਾ, ਉਹ ਸਿੱਧਾ ਸਿੱਧਾ ਇਲੀਗਲ ਮਾਈਨਿੰਗ ਦੇ ਉੱਤੇ ਪਾਇਆ ਹੈ। ਇਲੀਗਲ ਮਾਈਨਿੰਗ ਪੰਜਾਬ 'ਚ ਚੱਲਦੀ ਹੈ, ਇਹਦੇ ਬਾਰੇ ਅਸੀਂ ਅੱਜ ਵੀ ਜਾਣਦੇ ਹਾਂ, ਕਈ ਸਾਲਾਂ ਤੋਂ ਪਹਿਲੇ ਵੀ ਜਾਣਦੇ ਹਾਂ। ਉਹਨਾਂ ਦਾ ਇਹ ਕਹਿਣਾ ਹੈ ਕਿ ਜਿਹੜਾ ਡੈਮ ਦੇ ਆਸ-ਪਾਸ ਦੀ ਪੂਰਾ ਏਰੀਆ ਹੈ, ਉਹਦੇ ਅੰਦਰ ਇੰਨਾ ਮਾਈਨਿੰਗ ਕਰ ਦਿੱਤੀ ਗਈ ਹੈ, ਮਿੱਟੀ ਲੈਣ ਦੀ ਇੰਨੀ ਕੋਸ਼ਿਸ਼ ਕੀਤੀ ਗਈ ਹੈ ਕਿ ਹੁਣ ਜਿਹੜੀਆਂ ਨੇ ਉਹਦੀਆਂ ਜਿਹੜੀਆਂ ਆਸ-ਪਾਸ ਦੀ ਵਾਲਸ ਨੇ, ਉਹਨਾਂ ਦਾ ਜੋ ਪੂਰਾ ਬਾਉਂਡਰੀ ਹੈ, ਉਹ ਕਾਫੀ ਜ਼ਿਆਦਾ ਉਹਦੇ ਅੰਦਰ ਬਰੀਚਸ ਆ ਗਏ ਨੇ, ਉਹਦੇ ਅੰਦਰ ਕਾਫੀ ਜ਼ਿਆਦਾ ਜਿਹੜੇ ਨੇ ਦਰਾਰਾਂ ਆ ਗਈਆਂ ਨੇ। ਸੋ ਉਹਦੇ ਕਰਕੇ ਜਿਹੜਾ ਹੈ, because mining ਹੋਈ ਹੈ ਲਗਾਤਾਰ, ਉਹਦੇ ਅੰਦਰੋਂ ਜਿਹੜੇ ਹੈ ਮਿੱਟੀ ਦੇ ਟਰੱਕ ਬਾय ਟਰੱਕ ਪੰਜਾਬ ਦੇ ਅੰਦਰ ਇਲੀਗਲ ਮਾਈਨਿੰਗ ਹੋਈ ਹੈ, ਉਹ ਬਹੁਤ ਵੱਡਾ ਇਸ਼ੂ ਹੈ ਐਡਰੈਸ ਕਰਨ ਦਾ। ਔਰ ਇਹਦੇ ਕਰਕੇ ਵੀ ਜਿਹੜੀਆਂ ਸਾਡੀਆਂ, ਆਪਾਂ ਕਹਿੰਦੇ ਨਾ ਜੜਾਂ ਜੜਾਂ ਜਿਹੜੀਆਂ ਨੇ, ਉਹ ਕਮਜ਼ੋਰ ਹੋ ਗਈਆਂ ਹਨ।
ਤੁਸੀਂ ਜਿਵੇਂ ਸਟਾਰਟਿੰਗ 'ਚ ਮੈਂਸ਼ਨ ਕੀਤਾ ਸੀਗਾ ਵੀ ਪੰਜਾਬ ਹੀ ਪੰਜਾਬ ਨੂੰ ਬਚਾ ਰਿਹਾ ਹੈ, ਠੀਕ ਹੈ, ਜਿਹੜੀ ਯੂਥ ਦੀ ਆਪਾਂ ਅੱਜ ਗੱਲ ਕਰੀਏ, ਕਾਫੀ ਸਾਲਾਂ ਤੋਂ ਪੰਜਾਬ ਤੇ ਆਹ ਮਜ਼ਾਕ ਉਡਾਏ ਜਾਂਦੇ ਨੇ, ਮੀਮਸ ਬਣਦੇ ਨੇ, ਰੀਲਸ ਬਣਦੀਆਂ ਨੇ ਵੀ ਪੰਜਾਬ ਨੂੰ ਉੜਤਾ ਪੰਜਾਬ ਕਿਹਾ ਜਾਂਦਾ ਹੈ।
ਜੀ।
ਤੇ ਅੱਜ ਦੇ ਸਮੇਂ ਤੇ ਜਦ ਅਸਲੀ ਵੇਲਾ ਵਕਤ ਆ ਰਿਹਾ ਹੈ ਪੰਜਾਬ ਤੇ, ਉਸ ਵੇਲੇ ਜਿਹੜਾ ਯੂਥ ਖੜਾ ਹੈ, ਇਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ, ਕੀ ਮੈਸੇਜ ਦੇਣਾ ਚਾਹੋਗੇ?
ਵੈਲ, ਮੈਂ ਇਹੀ ਕਹੂੰਗੀ ਕਿ ਇਹਦੀ ਇੱਕ ਰੀਲ ਮੈਂ ਕੱਲ ਵੀ ਆਪਣੇ ਇੰਸਟਾਗ੍ਰਾਮ ਪੇਜ ਦੇ ਉੱਤੇ ਪਾਈ ਹੈ, ਜਿਸ 'ਚ ਸਪੈਸ਼ਲੀ ਮੈਂ ਲਿਖਿਆ ਕਿ ਪੰਜਾਬ ਦੇ ਉੱਤੇ ਐਲੀਗੇਸ਼ਨ ਲਗਾਉਣ ਵਾਲੇ, ਪੰਜਾਬ ਦੇ ਉੱਤੇ, ਪੰਜਾਬ ਨੂੰ ਉੜਤਾ ਪੰਜਾਬ ਦੇ ਜਿਹੜੇ ਯੂਥ ਦੇ ਉੱਤੇ ਐਲੀਗੇਸ਼ਨ ਜਿਹੜੇ ਵੀ ਲੋਕਾਂ ਨੇ ਲਗਾਏ ਨੇ, ਅੱਜ ਉਹ ਦੇਖ ਲੈਣ, ਅੱਜ ਉਹਨਾਂ ਦੇ ਸਾਰੇ ਸਵਾਲਾਂ ਦਾ ਇੱਕ ਮੂੰਹ ਤੋੜ ਜਵਾਬ ਦਿੱਤਾ ਹੈ ਪੰਜਾਬ ਦੇ ਯੂਥ ਨੇ ਕਿ ਅਗਰ ਅਸੀਂ ਖੜੇ ਆ ਨਾ, ਤਾਂ ਹੀ ਅਸੀਂ ਪੰਜਾਬ ਨੂੰ ਬਚਾਵਾਂਗੇ। ਪੰਜਾਬ ਸਾਡਾ ਸਾਡਾ ਘਰ ਹੈ, ਪੰਜਾਬ ਦੀ ਮਿੱਟੀ ਸਾਡੀ ਮਾਂ ਵਰਗੀ ਹੈ। ਪੰਜਾਬ ਦੀ ਮਿੱਟੀ ਜਿਹੜੀ ਹੈ, ਜਿਹੜੀ ਉਹਦੀ ਫਸਲ ਉਗਾਉਂਦੇ ਆ, ਉਹ ਸਾਡੇ ਲਈ ਕਿੰਨਾ ਇੰਪੋਰਟੈਂਟ ਰੋਲ ਪਲੇ ਕਰਦੀ ਹੈ। ਤੁਸੀਂ ਦੇਖੋਗੇ, ਮੈਂ ਬਹੁਤ ਸਾਰੀਆਂ ਰੀਲਾਂ ਦੇਖੀਆਂ ਨੇ, ਬਹੁਤ ਲੋਕ, ਚਾਹੇ ਜਿੱਦਾਂ ਜਿੱਦਾਂ ਅਲੱਗ-ਅਲੱਗ ਐਨਜੀਓ ਨੇ, ਉਹ ਸਾਰੇ ਲੋਕ ਬਹੁਤ ਐਕਟਿਵਲੀ ਅੱਗੇ ਜਾ ਕੇ ਜਿਹੜੇ ਨੇ ਉਹ ਪਾਰਟਿਸਿਪੇਟ ਕਰ ਰਹੇ ਨੇ। ਕਈ ਘਰਾਂ ਦੇ ਅੰਦਰ ਜਿਹੜੀ ਹੈ ਅੰਧੇਰਾ ਹੋ ਗਿਆ, ਉਹਨਾਂ ਦੇ ਉਹਨਾਂ ਦੇ ਘਰਾਂ ਦੇ ਅੰਦਰ ਇੱਕ ਰੋਸ਼ਨੀ ਦੀ ਕਿਰਨ ਬਣ ਕੇ ਜਾ ਰਹੇ ਨੇ। ਜਿੱਥੇ ਜਿੱਥੇ ਫੂਡ ਖਤਮ ਹੋ ਗਿਆ ਹੈ, ਉੱਥੇ ਉੱਥੇ ਉਹਨਾਂ ਦੇ ਲਈ ਰਾਸ਼ਨ ਲੈ ਕੇ ਜਾ ਰਹੇ ਨੇ। ਜਿੱਥੇ ਜਿੱਥੇ ਬੇਸਿਕ ਐਮਿਨਿਟੀਜ਼ ਵੀ ਨਹੀਂ ਹੈਗੀਆਂ ਨੇ, ਛੋਟੇ ਛੋਟੇ ਚਾਰ ਚਾਰ ਮਹੀਨੇ ਦੇ ਬੱਚਿਆਂ ਦੇ ਲਈ ਦੁੱਧ ਲੈ ਕੇ ਜਾ ਰਹੇ ਨੇ। ਔਰ ਜਾ ਕਿੱਦਾਂ ਰਹੇ ਨੇ? ਉਹ ਬੋਟਾਂ ਦੇ ਉੱਤੇ ਸਵਾਰ ਹੋ ਕੇ ਜਾ ਰਹੇ ਨੇ। ਕਈ ਇਹੋ ਜਿਹੇ ਏਰੀਆਜ਼ ਨੇ ਜਿੱਥੇ ਬੋਟ ਜਿਹੜੀ ਅੱਗੇ ਤੱਕ ਨਹੀਂ ਜਾਂਦੀ, ਤਾਂ ਬੋਟ ਨੂੰ ਆਪਣੇ ਕੰਧੇ 'ਚ ਅੱਗੇ ਅੱਗੇ ਟੁਰ ਕੇ, ਉਹਨਾਂ ਦੇ ਪੈਰ ਜਿਹੜੇ ਨੇ ਉਹ ਪਾਣੀ ਦੇ ਅੰਦਰ ਨੇ, ਉਹਨਾਂ ਨੂੰ ਪਿੱਛੇ ਖਿੱਚਦੇ ਹੋਏ ਲੈ ਕੇ ਜਾ ਰਹੇ ਨੇ। ਤੇ ਜਦ ਮੈਂ ਇਹ ਸਾਰਾ ਕੁਝ ਦੇਖਦੀ ਹਾਂ, ਮੈਂ ਕਹਿੰਦੀ ਐਲੀਗੇਸ਼ਨ ਦੀ ਕੀ ਲੋੜ ਹੈ? ਇਹ ਹੈ ਅਸਲੀ ਪੰਜਾਬ, ਇਹ ਹੈ ਅਸਲੀ ਪੰਜਾਬ ਦੀ ਯੂਥ। ਕਿਸੇ ਵੀ ਸਟੇਟ ਦਾ ਯੂਥ ਇੰਨੀ ਮਿਹਨਤ ਨਹੀਂ ਕਰ ਸਕਦਾ ਜਿੰਨਾ ਸਾਡੇ ਪੰਜਾਬੀ ਲੋਕ ਕਰਦੇ ਨੇ, ਜਿਹਦੇ ਪੰਜਾਬ ਦੇ ਨੌਜਵਾਨ ਕਰਦੇ ਨੇ। ਸੋ ਪੰਜਾਬ ਦੇ ਯੂਥ ਦੇ ਉੱਤੇ ਐਲੀਗੇਸ਼ਨ ਲਗਾਉਣ ਵਾਲਿਆਂ ਦਾ ਅੱਜ ਜਿਹੜਾ ਹੈ ਉਹਨਾਂ ਨੂੰ ਹਰ ਚੀਜ਼ਾਂ ਦਾ ਸਵਾਲ ਮਿਲ ਜਾਏਗਾ। ਉਹ ਸਿਰਫ ਇਨਸਾਨਾਂ ਦੀ ਜ਼ਿੰਦਗੀ ਨਹੀਂ ਬਚਾ ਰਹੇ, ਉਹ ਜਾਨਵਰਾਂ ਦੀ ਵੀ ਜ਼ਿੰਦਗੀ ਬਚਾ ਰਹੇ ਨੇ, ਉਹ ਡੰਗਰਾਂ ਦੀ ਵੀ ਜ਼ਿੰਦਗੀ ਬਚਾ ਰਹੇ ਨੇ। ਮੈਂ ਦੇਖਿਆ ਕਿ ਡੰਗਰਾਂ ਨੂੰ, ਛੋਟੇ ਛੋਟੇ ਜਿਹੜੇ ਕਾਵਸ ਨੇ, ਉਹਨਾਂ ਨੂੰ ਵੀ ਆਪਣੇ ਕੰਧੇ ਤੇ ਲੈ ਕੇ ਉਹ ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਛੋਟੇ ਛੋਟੇ ਡੌਗਸ ਨੂੰ ਵੀ ਰੋਟੀ ਖਿਲਾ ਰਹੇ ਨੇ। ਬਹੁਤ ਸਾਰਾ ਕੁਝ ਤੁਸੀਂ ਦੇਖੋਗੇ। ਇਹ ਹੈ ਪੰਜਾਬ, ਇਹ ਹੈ ਅਸਲੀ ਪੰਜਾਬ। ਇਹ ਉੜਦਾ ਪੰਜਾਬ ਨਹੀਂ ਹੈ, ਇਹ ਅਸਲੀ ਪੰਜਾਬ ਦਾ ਯੂਥ ਹੈ।
ਦਾ ਪੰਜਾਬ ਆਪਾਂ ਕਹਿ ਸਕਦੇ ਹਾਂ, ਬਿਲਕੁਲ
ਰੰਗਲਾ ਪੰਜਾਬ ਕਹਿ ਸਕਦੇ ਹਾਂ। ਇਹ ਹੈ ਪੰਜਾਬ ਦਾ ਅਸਲੀ ਚਿਹਰਾ।
ਬਿਲਕੁਲ ਜੀ, ਬਿਲਕੁਲ। ਮੈਂ ਹੁਣ ਪਿੱਛੇ ਜੇ ਇੱਕ ਉਹ ਦੇਖੇ ਸੀ ਵੀਡੀਓ ਚ ਆਈਓਸੀ ਦੇ ਜਿਹੜੇ ਹੈਡ ਨੇ, ਉਹਨਾਂ ਨੇ ਕਿਹਾ ਸੀ, ਹਾਂਜੀ ਹਾਂਜੀ,
ਹੂੰ ਹੂੰ ਗੌਰਵਦੀਪ, ਮੈਂ ਮੈਂਸ਼ਨ ਜ਼ਰੂਰ ਕਰਾਂਗੀ ਕਿ ਗੌਰਵਦੀਪ ਵੀ ਜਿਹੜੇ ਨੇ ਬਹੁਤ ਵਧੀਆ ਕੰਮ ਕੀਤਾ ਹੈ। ਉਹ ਵੀ ਘਰਾਂ ਦੇ ਅੰਦਰ ਜਾ ਜਾ ਕੇ ਜਿਹੜੇ ਨੇ ਉਹ ਰਾਸ਼ਨ ਪ੍ਰੋਵਾਈਡ ਕਰ ਰਹੇ ਨੇ। ਤਾਂ he is also doing, brother, you are doing a great job.
ਨਹੀਂ ਬਿਲਕੁਲ, ਉਹਨਾਂ ਨੇ ਆ ਵੀ ਦੱਸਿਆ ਵੀ ਉਹ ਲੋਕਾਂ ਨੂੰ ਵੀ, ਲੋਕਾਂ ਲਈ ਉਹਨਾਂ ਨੇ ਕਾਫੀ ਇਹਨੂੰ ਅਮਿਊਜ਼ ਇਸ ਚੀਜ਼ ਨੂੰ ਕੀਤਾ ਵੀ ਲੋਕੇ ਉਹਨਾਂ ਨੇ ਡਿਮਾਂਡ ਕੀਤੀ ਵੀ ਸਾਨੂੰ ਕੁਛ ਹੰਡਰਡ ਵੋਲੰਟੀਅਰਸ ਚਾਹੀਦੇ ਨੇ, ਕਾਫੀ ਪਿੰਡ ਜਿੰਨਾ ਤੱਕ ਪਹੁੰਚਿਆ ਨਹੀਂ ਜਾ ਰਿਹਾ, ਮੈਨ ਪਾਵਰ ਘੱਟ ਹੈ।
ਹੂੰ ਹੂੰ
ਉਹਨਾਂ ਨੇ ਆਪਦੀ ਸਟੋਰੀ ਰਾਹੀਂ ਬਸ ਮੈਸੇਜ ਦਿੱਤਾ ਵੀ ਸਾਨੂੰ ਹੈਲਪ ਚਾਹੀਦੀ ਹੈ, ਤੇ ਫੋ ਅੱਗਿਓਂ ਫੋਨ ਆ ਰਹੇ ਨੇ ਲੋਕਾਂ ਦੇ ਵੀ, ਹਜ਼ਾਰਾਂ ਦੀ ਗਿਣਤੀ 'ਚ ਫੋ ਕਾਲਸ ਆਈਆਂ ਨੇ, ਤੇ ਉੱਥੇ ਵੀ ਲੋਕਾਂ ਨੇ ਕਿਹਾ ਅਸੀਂ ਆਪਦੇ ਗਰੁੱਪਸ ਨੂੰ ਲੈ ਕੇ ਆਉਣਾ ਚਾਹੁੰਦੇ ਹਾਂ ਤੁਹਾਡੀ।
ਕਿ ਅਨਮੋਲ ਕੁਆਤਰਾ ਜਿਹੜੇ ਨੇ, ਉਹਨਾਂ ਦੀ ਟੀਮ ਜਿਹੜੀ ਹੈ ਉਹ ਵੀ ਬਹੁਤ ਅੱਗੇ ਜਾ ਕੇ ਲੋਕਾਂ ਦੇ ਲਈ ਆਪਣੇ ਲੁਧਿਆਣਾ ਸ਼ਹਿਰ ਦੇ ਅੰਦਰ ਉਹ ਮੈਡੀਕਲ ਹੈਲਪ ਤੇ ਕਰਦੇ ਹੀ ਨੇ, ਨਾਲ ਹੀ ਨਾਲ ਇਸ ਔਖੇ ਘੜੀ ਦੇ ਅੰਦਰ ਵੀ ਜਿਹੜਾ ਹੈ ਉਹ ਅੱਗੇ ਜਾ ਕੇ ਲੋਕਾਂ ਦੀ ਮਦਦ ਕਰ ਰਹੇ ਹਨ। So I think every N G O, Helping Hands L G O, ਮੈਨੂੰ ਲੱਗਦਾ ਮੇਰੇ ਕੋਲ ਨਾਮ ਘੱਟ ਪੈ ਜਾਣਗੇ, ਇੰਨੇ ਐਨਜੀਓਜ਼ ਨੇ ਜਿਹੜੇ ਲੋਕ ਅੱਗੇ ਜਾ ਜਾ ਕੇ ਲੋਕਾਂ ਦੀ ਮਦਦ ਕਰ ਰਹੇ ਨੇ। ਹੁਣ ਲੋਕਾਂ ਨੂੰ ਗਾਈਡ ਵੀ ਕਰ ਰਹੇ ਨੇ ਕਿ ਥੰਮ ਜਾਓ, ਹਾਲੇ ਲੋੜ ਨਹੀਂ ਹੈਗੀ। ਇੰਡੀਆ ਤੋਂ ਇੰਟਰਨੈਸ਼ਨਲ ਐਨ ਆਰ ਆਈ ਵੀਰ ਜਿਹੜੇ ਨੇ ਉਹ ਫੰਡਸ ਦੇ ਰਹੇ ਨੇ। I think ਮੈਂ ਕਹਿੰਦੀ ਹਾਂ Punjab, I mean, if we are in Punjab, we are blessed. ਇਹ we are staying in a blessed state. ਮੈਨੂੰ ਮਾਣ ਹੈ ਆਪਣੇ ਪੰਜਾਬ ਪੰਜਾਬ ਦੇ ਅੰਦਰ, ਮੈਨੂੰ ਮਾਣ ਹੈ ਪੰਜਾਬੀ ਹੋਣ ਦਾ। ਸੱਚੀ ਕਹਿ ਰਹੀ ਹਾਂ। ਮੈਂ ਇੱਕ ਹੋਰ ਇਨਸੀਡੈਂਟ ਜ਼ਰੂਰ ਦੱਸਾਂਗੀ। ਗਲੋਬਲ ਸਿੱਖ ਦੇ ਇੱਕ ਨੌਜਵਾਨ ਦੀ ਵੀਡੀਓ ਜਿਹੜੀ ਉਹ ਅੱਗੇ ਆਈ ਸੀਗੀ, ਉਹ ਸਪੈਸ਼ਲੀ ਉਹਨੇ ਕਿਹਾ ਸੀਗਾ ਕਿ ਮੇਰੇ ਕੋਲ ਫੋਨ ਆਇਆ ਹਿਮਾਚਲ ਦੇ ਬੰਦਿਆਂ ਤੋਂ ਕਿ ਫਲੱਡ ਤਾਂ ਹਿਮਾਚਲ 'ਚ ਵੀ ਆਇਆ ਹੋਇਆ ਤੇ ਸਿਰਫ ਪੰਜਾਬ 'ਚ ਕਿਉਂ ਇਹ ਮਦਦ ਕਰ ਰਹੇ ਹੋ? ਤਾਂ ਉਹਨੇ ਜਵਾਬ ਦਿੱਤਾ ਸੀਗਾ ਉਸ ਲੇਡੀ ਨੂੰ ਕਿ ਜਦ ਆਪਣੇ ਘਰ 'ਚ ਅੱਗ ਲੱਗਦੀ ਹੈ ਤੇ ਬੰਦਾ ਆਪਣੇ ਘਰ ਦੀ ਅੱਗ ਪਹਿਲੇ ਬੁਝਾਊਗਾ, ਗੁਆਂਢੀਆਂ ਦੀ ਬਾਅਦ 'ਚ ਬੁਝਾਏਗਾ। ਸੋ ਇਹ ਸਟੇਟ ਇਹ ਹੈ ਜੋ ਹਰ ਜਗ੍ਹਾ ਜਾ ਜਾ ਕੇ, ਡਿਫਰੈਂਟ ਸਟੇਟਸ ਦੇ ਅੰਦਰ ਅੰਦਰ ਜਾ ਜਾ ਕੇ ਜਿਹੜੀ ਉਹ ਮਦਦ ਕਰਦੀ ਹੈ। ਜਦ ਵੀ ਕਿੱਥੇ ਵੀ ਕਿਸੇ ਵੀ ਚੀਜ਼ ਦੀ ਲੋੜ ਪੈਂਦੀ ਹੈ, ਚਾਹੇ ਉਹ ਹੇਮਕੁੰਟ ਫਾਊਂਡੇਸ਼ਨ ਹੋ, ਚਾਹੇ ਉਹ ਗਲੋਬਲ ਫਾਊਂਡੇਸ਼ਨਸ ਹੋ, ਚਾਹੇ ਉਹ ਦਿਲਜੀਤ ਦੋਸਾਂਝ ਦੀ ਫਾਊਂਡੇਸ਼ਨ ਹੋ, ਸਾਂਝ ਫਾਊਂਡੇਸ਼ਨ, ਮੈਨੂੰ ਲੱਗਦਾ ਹੈ ਹਰ ਬੰਦਾ ਅੱਗੇ ਤੋਂ ਅੱਗੇ ਜਾ ਕੇ ਇਹਨੂੰ ਆਪਣੇ ਘਰ ਦਾ ਘਰ ਦੀ ਚੀਜ਼ ਸਮਝ ਕੇ, ਦੇਖੋ, ਇਹ ਤੁਸੀਂ ਤਦ ਹੀ ਕਰ ਸਕਦੇ ਹੋ ਜਦ ਸੋਚਦੇ ਹੋ ਪੰਜਾਬ ਮੇਰਾ ਹੈ। ਬਿਨਾਂ ਉਹ ਤੋਂ ਤੁਸੀਂ ਕੋਈ ਸੇਵਾ ਨਹੀਂ ਕਰ ਸਕਦੇ ਔਰ ਇਹ ਸਾਰੇ ਸੇਵਾ ਦਾ ਕੋਈ ਮੁੱਲ ਹੀ ਨਹੀਂ ਹੈ। ਬਿਲਕੁਲ ਬਿਲਕੁਲ। ਔਰ ਨਾਲ ਹੀ ਨਾਲ ਮੈਂ ਇਹ ਵੀ ਕਹਾਂਗੀ ਕਿ ਜਿਹੜੇ ਵਿਊਅਰ ਸਾਨੂੰ ਦੇਖ ਰਹੇ ਨੇ, ਉਹ ਘਰ ਬੈਠੇ ਇੱਕ ਅਰਦਾਸ, ਇੱਕ ਪਾਠ ਜਿਹੜਾ ਹੈ ਉਹ ਜ਼ਰੂਰ ਪੰਜਾਬ ਦੇ ਲਈ ਕਰਨ, ਪੰਜਾਬ ਦੇ ਕਿਸਾਨਾਂ ਦੇ ਲਈ ਕਰਨ। ਜਿੱਦਾਂ ਆਪਾਂ ਰੋਟੀ ਖਾਂਦੇ ਹਾਂ, ਚਾਵਲ ਖਾਂਦੇ ਹਾਂ, ਇਹ ਆਪਣੇ ਪੰਜਾਬ ਦੇ ਵੀਰ ਜਿਹੜੇ ਨੇ, ਪੰਜਾਬ ਦੇ ਕਿਸਾਨ ਵੀਰ ਜਿਹੜੇ ਨੇ, ਉਹ ਸਾਨੂੰ ਸਾਡੇ ਘਰ ਤੱਕ ਪਹੁੰਚਾਉਂਦੇ ਨੇ। ਤਾਂ ਇੱਕ ਅਰਦਾਸ ਉਹਨਾਂ ਦੇ ਨਾਮ ਦੀ ਜ਼ਰੂਰ ਕਰਿਆ ਕਰੋ ਕਿ ਪਰਮਾਤਮਾ ਮੀਂਹ ਨੂੰ ਬਰਸਾਨਾ ਬੰਦ ਕਰ ਦਿਓ, ਸਾਡੀਆਂ ਅਗਰ ਕੋਈ ਭੁੱਲਾਂ ਚੁੱਕਾਂ ਹੋ ਗਈਆਂ ਨੇ ਉਹਨਾਂ ਨੂੰ ਸ਼ਮਾ ਦਿਓ, ਬਖਸ਼ ਦਿਓ ਸਾਨੂੰ। ਪਰ ਹੁਣ ਇਹ ਸਮਾਂ ਜਿਹੜਾ ਹੈ ਲੋਕਾਂ ਦੇ ਨਾਲ ਖੜਨ ਦਾ ਹੈ, ਪੰਜਾਬ ਪੰਜਾਬ ਦੇ ਨਾਲ ਖੜਾ ਹੈ, ਤਾਂ ਟੈਨਸ਼ਨ ਕਰਨ ਦੀ ਕੋਈ
ਅਰਦਾਸਾਂ ਤਾਂ ਜ਼ਰੂਰੀ ਹੈ ਹੀ ਹੈ, ਬਟ ਜਿਹੜੇ ਸਵਾਲ ਤੁਹਾਨੂੰ ਲੱਗਦੇ ਨੇ ਵੀ ਅੱਜ ਯੂਥ ਜਿਹੜਾ ਖੜਾ ਹੈ ਉਹ ਉਹ ਮੂਹਰੇ ਹੋ ਕੇ ਸਵਾਲ ਕਰਦਾ ਹੈ, ਡਿਮਾਂਡਸ ਕਰਦਾ ਹੈ, ਤਾਂ ਤੁਸੀਂ ਆਪਦੇ ਸਵਾਲ ਸਾਨੂੰ ਭੇਜ ਸਕਦੇ ਹੋ। ਅਸੀਂ ਉਹਨਾਂ ਮੁੱਦਿਆਂ ਤੇ ਡਿਸਕਸ਼ਨ ਕਰਾਂਗੇ ਤੇ ਅਸੀਂ ਕੋਸ਼ਿਸ਼ ਕਰਾਂਗੇ ਵੀ ਵੱਧ ਤੋਂ ਵੱਧ ਲੋਕਾਂ ਨੂੰ ਇਹ ਵੀਡੀਓ ਪਹੁੰਚੇ ਤੇ ਉਹ ਦੇਖਣ ਤੇ ਅੱਗੇ ਹੋਰ ਇਸ ਨੂੰ ਇਸ ਮੈਸੇਜ ਨੂੰ ਫਾਰਵਰਡ ਕਰਨ ਵੀ ਪੰਜਾਬ ਕੀ ਹੈ ਤੇ ਪੰਜਾਬ ਕੀ ਕਰ ਸਕਦਾ ਹੈ, ਦੁਬਾਰਾ ਕਿਵੇਂ ਆਪਦੇ ਪੈਰਾਂ ਤੇ ਖੜਾ ਹੋ ਸਕਦਾ ਹੈ।
ਬਿਲਕੁਲ ਬਿਲਕੁਲ ਬਿਲਕੁਲ। ਨਾਲ ਹੀ ਨਾਲ ਦਿਵਸੀਰਤ, ਇੱਕ ਮੈਸੇਜ ਮੈਂ ਆਪਣੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੂੰ ਦੇਣਾ ਚਾਹੁੰਦੀ ਹਾਂ।
ਹਾਂਜੀ।
ਉਹ ਮੈਸੇਜ ਇਹ ਹੈ ਕਿ ਪੰਜਾਬ ਨੂੰ ਇਸ ਸਮੇਂ ਸੈਂਟਰਲ ਗਵਰਨਮੈਂਟ ਫੰਡਸ ਦੀ, ਰਿਲੀਫ ਫੰਡਸ ਦੀ ਲੋੜ ਹੈ ਤੇ ਇਸ ਸਮੇਂ ਪੰਜਾਬ ਦੇ ਮੌਜੂਦਾ ਹਾਲਾਤ ਉਹ ਦੇਖ ਰਹੇ ਹਨ। ਮੇਰੀ ਰਿਕੁਐਸਟ ਹੈ ਸਾਡੇ ਚੈਨਲ ਜ਼ਰੀਏ ਕਿ ਜੇਕਰ ਉਹ ਫੰਡਸ ਰਿਲੀਜ਼ ਹੋਣਗੇ ਤੇ ਆਉਣ ਵਾਲਾ ਜਿਹੜਾ ਕਿਸਾਨ ਹੈ ਉਹ ਹੋਰ ਮਜ਼ਬੂਤ ਹੋਏਗਾ, ਉਹਨੂੰ ਭਟਕਣ ਦੀ ਲੋੜ ਨਹੀਂ ਹੈ। ਕਿਸਾਨ ਕਦੀ ਵੀ ਕਿਸੇ ਅੱਗੇ ਹੱਥ ਨਹੀਂ ਫੈਲਾਉਂਦਾ, ਆਪਣੇ ਪੈਰਾਂ ਤੇ ਖੜਾ ਹੁੰਦਾ। ਕਈ ਲੋਕ ਇਹ ਨੇ, ਅਗਰ ਉਹਨਾਂ ਦੇ ਕੋਲ ਰਾਸ਼ਨ ਪਾਣੀ ਪੂਰਾ ਹੋ ਗਿਆ, ਕਹਿੰਦੇ ਸਾਨੂੰ ਲੋੜ ਨਹੀਂ ਹੈਗੀ, ਕਿਸੇ ਹੋਰ ਜ਼ਰੂਰਤਮੰਦ ਨੂੰ ਦਿਓ। ਸੋ ਮੇਰੀ ਇਹ ਗੁਜ਼ਾਰਿਸ਼ ਹੈਗੀ ਆਪਣੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਤੋਂ ਕਿ ਸਾਡਾ ਜਿਹੜਾ ਇਹ ਰਿਲੀਫ ਫੰਡ ਹੈ, ਪਲੀਜ਼ ਇਹਨੂੰ ਰਿਲੀਜ਼ ਕਰੋ। ਆਮ ਫਾਰਮਰਸ ਲਈ ਇੱਕ ਬਹੁਤ ਵੱਡਾ ਸਪੋਰਟ ਰਹੇਗਾ ਸੈਂਟਰਲ ਗਵਰਨਮੈਂਟ ਦੇ ਥਰੂ। ਸਾਨੂੰ ਸਾਡੀ ਸੈਂਟਰਲ ਗਵਰਨਮੈਂਟ ਤੋਂ ਵੀ ਬਹੁਤ ਉਮੀਦਾਂ ਨੇ ਔਰ ਉਮੀਦ ਕਰਦੇ ਹਾਂ ਕਿ ਇਹ ਜਿਹੜੀ ਅਰਦਾਸ ਅਸੀਂ ਲਗਾਈ ਹੈ ਤੁਹਾਡੇ ਅੱਗੇ, ਉਸ ਅਰਦਾਸ ਤੇ ਤੁਸੀਂ ਖਰੇ ਉਤਰੋਗੇ ਔਰ ਤੁਸੀਂ ਸਾਡੇ ਸਾਨੂੰ ਸਾਡੀ ਪੰਜਾਬ ਸਟੇਟ ਨੂੰ ਕੋਈ ਨਾ ਕੋਈ ਸੋਲੂਸ਼ਨ ਜਲਦ ਤੋਂ ਜਲਦ ਦੋਗੇ।
Thank you ma'am, ਬਹੁਤ ਸੋਹਣਾ ਮੈਸੇਜ ਦਿੱਤਾ ਹੈ ਤੇ ਅਸੀਂ ਉਮੀਦ ਕਰਦੇ ਹਾਂ ਵੀ ਹੋਰ ਕੁਐਸਚਨਸ ਨਾਲ ਅਸੀਂ ਤੁਹਾਨੂੰ ਜ਼ਰੂਰ ਸੱਦਾਂਗੇ ਤੇ ਹੋਰ ਚਰਚਾ ਕਰਾਂਗੇ ਇਹਨਾਂ ਚੀਜ਼ਾਂ ਬਾਰੇ। ਦੋਸਤੋ, ਅੱਜ ਲਈ ਬਸ ਇੰਨਾ ਹੀ, ਬਟ ਹੋਰ ਸਵਾਲ ਸਾਨੂੰ ਕਰੋ, ਸਾਡੇ ਚੈਨਲ ਰਾਹੀਂ ਤੁਸੀਂ ਸਾਨੂੰ ਕੰਟੈਕਟ ਕਰੋ, ਆਪਦੇ ਸਵਾਲ ਰੱਖੋ ਤਾਂ ਕਿ ਅਸੀਂ ਉਹਨੂੰ ਪੁੱਟ ਫਾਰਵਰਡ ਕਰ ਸਕੀਏ, ਹੋਰ ਲੋਕਾਂ ਨੂੰ ਜੋੜ ਕੇ ਤੇ ਆਹ ਮੈਸੇजेस ਫਾਰਵਰਡ ਕਰ ਸਕੀਏ ਤਾਂ ਕਿ ਪੰਜਾਬ ਨੂੰ ਜਿੱਥੋਂ ਜਿੰਨੀ ਮਦਦ ਹੋ ਸਕੇ ਉਹ ਮਿਲੇ। ਹਜੇ ਲਈ ਇੰਨਾ ਹੀ, ਪਰ ਦੇਖਦੇ ਰਹੋ ਜੀ the city headlines ਅੱਗੇ ਦੀ ਖਬਰਾਂ ਲਈ।